ਇਹ ਆਪਾਂ ਦੇਸੀ ਲੁੱਕ ਰੱਖੀ ਆ, ਜਿਵੇਂ ਰੀਜਨਲ ਇੰਜਨ ਸਟਾਰਟ ਹੁੰਦੇ ਆ।
ਠੀਕ ਹੈ।
ਹਾਂਜੀ
ਸਟਾਰਟ ਜਿਹੜਾ ਉਹ ਤੁਸੀਂ ਹੱਥ ਨਾਲ ਇਹਨੂੰ ਸਟਾਰਟ ਕਰਦੇ ਹੋ?
ਹਾਂਜੀ। ਵੀ ਇਹ ਪੁਰਾਣੀ ਯਾਦਗਾਰ ਸੀ ਸਾਡੇ ਦਾਦਾ ਜੀ ਦੀ, ਉਹਨੂੰ ਕਾਇਮ ਕੀਤਾ, ਇਹ ਸਾਂਭ ਕੇ ਰੱਖਿਆ ਹੋਇਆ ਸੀ ਇੰਜਣ। ਇਹਨੂੰ ਹੋ ਵੀਹ ਸਾਲ ਹੋ ਗਏ ਸੀ, ਐਂ ਬੰਦ ਹੀ ਪਿਆ ਸੀ ਇੰਜਣ, ਤੇ ਫਿਰ ਅਸੀਂ ਕਿਹਾ ਵੀ ਇਹਨੂੰ ਕੰਮ ਕਰੀਏ ਇਹਦਾ।
ਠੀਕ ਹੈ। ਉਸ ਤੋਂ ਬਾਅਦ ਵੀ ਤੁਸੀਂ ਮਤਲਬ ਵੀਹ ਸਾਲਾਂ ਤੋਂ ਬਾਅਦ ਵੀ ਇਹਨੂੰ ਚਲਾ ਦਿੱਤਾ ਇਹ।
ਹਾਂਜੀ, ਚਲਾ ਦਿੱਤਾ। ਹਾਂਜੀ
ਜਿਵੇਂ ਤੁਸੀਂ ਸਪੀਡੋਮੀਟਰ ਵੀ ਬਹੁਤ ਪੁਰਾਣਾ, ਜਿਵੇਂ ਪਹਿਲੇ ਮੋਟਰਸਾਈਕਲਾਂ ਦੇ ਵਿੱਚ ਹੁੰਦਾ, ਜਾਂ ਫਿਰ ਪਹਿ ਮੈਨੂੰ ਲੱਗਦਾ ਪਹਿਲੇ ਮੋਟਰਸਾਈਕਲਾਂ ਦੇ ਵਿੱਚ ਵੀ ਨਹੀਂ ਸੀ ਹੁੰਦਾ।
ਹਾਂਜੀ।
ਠੀਕ ਹੈ।
ਆਹ ਸੁੱਚਾਂ ਵਾ ਜਿਹੜੀਆਂ, ਇਹ ਹਿੰਦੁਸਤਾਨ ਟਰੈਕਟਰ ਦੀਆਂ ਪੁਰਾਣੀਆਂ ਸੁੱਚਾਂ ਨੇ। ਇਹ ਵਾਟਰ ਕੂਲਰ ਇੰਜਣ ਆ, ਇਹ ਪਾਣੀ ਇਹਦੇ 'ਚ ਸਰਕੂਲੇਟ ਕਰਦਾ, ਇਹ ਫੈਨ ਪਾਣੀ ਨੂੰ ਠੰਡਾ ਕਰਦਾ।
ਓਕੇ।
ਇਹ ਵੀ ਆਪਾਂ ਕਾਰ ਦਾ ਯੂਜ਼ ਕੀਤਾ, ਮਰੂਤੀ ਕਾਰ ਦਾ। ਇਹਨੂੰ ਜਿੰਨਾ ਮਰਜ਼ੀ ਚਲਾਓ, ਵੀਹ ਕਿਲੋਮੀਟਰ ਚਲਾਓ, ਤੀਹ ਚਲਾਓ, ਐਂ ਨਹੀਂ ਕੋਈ ਚੱਕਰ ਹੈਗਾ।
ਹੂੰ ਹੂੰ ਹੂੰ
ਦੇਖੋ, ਢਾਈ ਕੁਆਂਟਲ ਇਹਦਾ ਸਾਰੇ ਦਾ ਵਜਨ ਆ, ਕੁਆਂਟਲ ਦਾ ਤਾਂ ਇਕੱਲਾ ਇੰਜਣ ਹੀ ਆ, ਜਾਣੀ ਦੀ ਦੋ ਬੁਲਟਾਂ ਜਿੰਨਾ ਕਹਿ ਸਕਦੇ ਆ ਆਪਾਂ ਇਹਦਾ ਵਜਨ ਹੈਗਾ ਇਕੱਲੇ ਦਾ।
ਹੂੰ। ਲੁੱਕ ਕੇ ਤੁਹਾਡੇ ਮੰਮੀ ਤੋਂ ਮੈਂ ਸੁਣਿਆ ਤੁਸੀਂ ਇਹਨੂੰ ਲੁੱਕ ਕੇ ਤਿਆਰ ਕੀਤਾ, ਉਹ ਸਾਨੂੰ ਕਹਾਣੀ ਸੁਣਾਓ ਜ਼ਰਾ।
ਇਹ ਬਸ ਜਦੋਂ ਮੈਂ ਇੰਜਣ ਇਹ ਬਣਾਉਂਦਾ ਸੀ, ਇੰਜਣ ਸਾਰਾ ਨਵਾਂ ਬਣਾਇਆ, ਓਵਰਹਾਲ ਕੀਤਾ। ਕਈ ਵਾਰੀ ਗਾਲਾਂ ਵੀ ਪੈਂਦੀਆਂ ਹੁੰਦੀਆਂ ਸੀ ਬਈ ਇਹ ਐਵੇਂ ਤੂੰ ਪੈਸੇ ਖਰਾਬ ਕਰੀ ਜਾਂਦਾ, ਵੀ ਨਹੀਂ ਇਹ ਚੀਜ਼ ਬਣਨੀ ਹੈ ਨਾ, ਇਹਦਾ ਮੋਟਰਸਾਈਕਲ ਕਿੱਥੋਂ ਬਣ ਜੂ।
ਹਾਂ।
ਜੇ ਆਪਾਂ ਇਹਦਾ ਲਾਈਏ ਹਿਸਾਬ ਟੋਟਲ ਲੋਹੇ ਤੋਂ ਲੈ ਕੇ ਇੰਜਣ ਦਾ, ਕੱਲੀ ਕੱਲੀ ਚੀਜ਼ ਦਾ ਆਪਣਾ ਇਹ 'ਤੇ ਸੱਠ ਕੁ ਹਜ਼ਾਰ ਰੁਪਈਆ ਲੱਗ ਗਿਆ, ਅਤੇ ਜਿਹੜੀ ਸਾਡੀ ਮਿਹਨਤ ਆ ਦੋਵਾਂ ਜਣਿਆਂ ਦੀ, ਉਹਦਾ ਕੋਈ ਮੁੱਲ ਹੀ ਹੈ ਨਹੀਂ।
ਠੀਕ ਹੈ। ਉਹਦਾ
ਇੱਕ ਆਪਣਾ ਵੀਰਾ ਕਮਲ ਗਰੇਵਾਲ ਆ ਲੁਧਿਆਣੇ ਤੋਂ, ਹਾਂਜੀ, ਸਿੰਗਰ ਆ ਜਿਹੜੇ, ਉਹਨਾਂ ਦਾ ਸ਼ੂਟ ਆ ਆਪਣਾ ਨੈਕਸਟ ਮੰਥ, ਉਹਦੇ 'ਚ ਵੀ ਇਹ ਬਾਈਕ ਜਾਊਗਾ।
ਸਿੰਗਰ ਜਿਹੜੇ। ਹੂੰ। ਠੀਕ ਹੈ।
ਅਤੇ ਇੱਕ ਵੀਰਾ ਚੰਡੀਗੜ੍ਹ ਤੋਂ ਆ, ਅਤੇ ਉਹ ਓਂਕਾਰ ਸਿੰਘ ਧਨੋਆ, ਉਹਨਾਂ ਨੂੰ ਆਪਾਂ ਖੁਦ ਬਾਈਕ ਕਸਟਮ ਕਰਕੇ ਦੇਣੀ ਆ, ਉਹਨਾਂ ਦਾ ਜਿਹੜਾ ਨੈਕਸਟ Song ਆ ਰਿਹਾ।
ਹੂੰ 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 ਹੂੰ।
ਭੈਣਾਂ ਵੀ ਮੇਰੀਆਂ ਐਂ ਕਹਿੰਦੀਆਂ ਹੁੰਦੀਆਂ ਇਹ ਐਵੇਂ ਫੁਕਰੀ ਮਾਰੀ ਜਾਂਦਾ, ਨੈੱਟ 'ਤੇ ਰੀਲਾਂ ਪਾਉਂਦਾ ਐਂ ਜਿਉਂ।
ਅੱਛਾ,
ਅਤੇ ਮੈਂ ਕਹਿਣਾ ਚਲੋ ਕੋਈ ਨਹੀਂ, ਆਪਾਂ ਕਿਹੜਾ ਵੀ ਗਾਣੇ ਵੀ ਆਪਾਂ ਚੱਕਵੇਂ ਲਾ ਕੇ ਪਾਉਂਦੇ ਹਾਂ, ਆਪਾਂ ਤਾਂ ਆਪਦੀ ਜਿਹੜੀ ਚੀਜ਼ ਬਣਾ ਰਹੇ ਹਾਂ ਆਪਾਂ ਤਾਂ ਉਹਦੀ ਪਾਉਂਦੇ ਹਾਂ। ਪਿੰਡ ਵਾਲੇ ਜਦੋਂ ਕੋਈ ਚੀਜ਼ ਲੰਘਦੀ ਆ ਮੋੜ ਤੋਂ, ਐਂ ਲੋਕ ਖੜ੍ਹ ਖੜ੍ਹ ਵੇਂਹਦੇ ਆ ਵੀ ਹਾਂ ਕੋਈ ਚੀਜ਼ ਲੰਘੀ ਸੀ।
ਕੋਈ ਚੀਜ਼ ਆਉਂਦੀ ਹੈ।
ਜੇ ਕੋਈ ਮੋਟਰਸਾਈਕਲ ਦੇ ਸਾਹਮਣੇ ਆਉਂਦਾ ਵਾ, ਸਿੱਧਾ ਘੱਟ ਧਿਆਨ ਹੁੰਦਾ, ਮੇਰੇ ਵੱਲ ਵੱਧ ਹੁੰਦਾ ਮੋਟਰਸਾਈਕਲ ਵੱਲ, ਉਹਨੂੰ ਕਹਿਣਾ ਪੈਂਦਾ ਬਾਈ ਮੂਹਰੇ ਦੇਖ ਕੇ ਮਾੜਾ ਜਿਹਾ।
ਅੱਛਾ ਅੱਛਾ। ਸਤਿ ਸ਼੍ਰੀ ਅਕਾਲ ਜੀ, daily post punjabi ਦੇਖ ਰਹੇ ਹੋ ਤੁਸੀਂ, ਮੈਂ ਹਾਂ ਜਸਮੀਤ ਕੌਰ ਤੇ ਅੱਜ ਪਹੁੰਚੇ ਹਾਂ ਮੋਗਾ ਦੇ ਪਿੰਡ ਮਹਿਣਾ ਵਿਖੇ। ਇਹ ਮੋਟਰਸਾਈਕਲ ਜੋ ਤੁਸੀਂ ਮੇਰੇ ਅੱਗੇ ਦੇਖ ਰਹੇ ਹੋ, ਇਹ ਬੰਬੂ ਕਾਟ ਮੂਵੀ ਦਾ ਉਹ ਮੋਟਰਸਾਈਕਲ ਨਹੀਂ ਹੈਗਾ ਤੇ ਨਾ ਹੀ ਇਸ ਫਿਲਮ ਦਾ ਮੇਨ ਹੀਰੋ ਐਮੀ ਵਿਰਕ ਹੈ। ਇਹ ਮੋਟਰਸਾਈਕਲ ਹੈ ਜੀ ਇੱਥੇ ਰਹਿੰਦੇ, ਇੱਥੇ ਵੱਸਦੇ ਇੱਕ ਅਠਾਰਾਂ ਸਾਲਾ ਮੁੰਡੇ ਨਵਜੋਤ ਗਿੱਲ ਦਾ, ਉਸ ਦੇ ਨਾਲ ਤੁਹਾਨੂੰ ਰੂਬਰੂ ਕਰਾਵਾਂਗੇ ਕਿਉਂਕਿ ਉਸਨੇ ਆਪਣੇ ਹੱਥੀਂ ਇਹ ਸਾਰਾ ਮੋਟਰਸਾਈਕਲ ਬਣਾਇਆ। ਕੱਲਾ ਕੱਲਾ ਪੁਰਜਾ ਇਸ ਮੋਟਰਸਾਈਕਲ ਦਾ ਉਸਨੇ ਆਪਣੇ ਦਾਦਿਆਂ ਪੜਦਾਦਿਆਂ ਦੀ ਰਵਾਇਤ ਨੂੰ ਅੱਗੇ ਲੈ ਕੇ ਜਾਂਦਿਆਂ ਇਸ ਮੋਟਰਸਾਈਕਲ ਨੂੰ ਤਿਆਰ ਕੀਤਾ ਤੇ ਅੱਜ ਉਹਦੇ ਨਾਲ ਤੁਹਾਡੀ ਗੱਲਬਾਤ ਕਰਾਉਣੀ ਹੈ। ਕਿੱਦਾਂ ਇਹ ਸਭ ਤੋਂ ਪਹਿਲੇ ਅ, ਜਾਣਨਾ ਚਾਹਾਂਗੇ ਕਿ ਸ਼ੁਰੂਆਤ ਕਿੱਦਾਂ ਹੋਈ, ਕਿੱਦਾਂ ਮਨ ਦੇ ਵਿੱਚ ਫੁਰਨਾ ਫੁਰਿਆ ਕਿ ਅ, ਇਹ ਪ੍ਰੋਜੈਕਟ ਤਿਆਰ ਕਰਨਾ?
ਇਹ ਜੀ ਮੈਨੂੰ ਸ਼ੁਰੂ ਤੋਂ ਹੀ ਬਾਈਕਸ ਦਾ ਜ਼ਿਆਦਾ ਸ਼ੌਂਕ ਸੀਗਾ, ਜਿਵੇਂ ਹਾਰਲੇ ਵਗੈਰਾ ਹੋ ਗਿਆ, ਇਹੋ ਜਿਹੀਆਂ ਬਾਈਕਾਂ ਦਾ।
ਹੂੰ
ਅਤੇ ਇਹ ਮੈਨੂੰ ਸ਼ੌਂਕ ਹੁੰਦਾ ਵੀ ਚੀਜ਼ ਆਪ ਬਣਾਵਾਂ ਜਿਹੜੀ ਮੈਂ।
ਹੂੰ
ਮੈਨੂੰ ਚੀਜ਼ਾਂ ਬਣਾਉਣ ਦਾ ਬਹੁਤ ਸ਼ੌਂਕ ਆ, ਮਸ਼ੀਨਰੀ ਨਾਲ ਬਹੁਤ ਜ਼ਿਆਦਾ ਆ।
ਹੂੰ
ਅਤੇ ਇਹ ਫਿਰ ਬਸ ਆਈਂ ਬੈਠੇ ਜਦੋਂ ਮੋਟਰਸਾਈਕਲਾਂ ਦਾ ਸ਼ੌਂਕ ਸੀਗਾ ਮੈਨੂੰ, ਮੈਂ ਆਪਦੇ ਆੜੀਆਂ ਨੂੰ ਵੀ ਕਹਿਣਾ ਵੀ ਮੈਂ ਯਾਰ ਆਪ ਮੋਟਰਸਾਈਕਲ ਤਿਆਰ ਕਰਨਾ।
ਹੂੰ ਹੂੰ
ਜੇ ਮੈਂ ਕਿਸੇ ਨੂੰ ਕਹਿੰਦਾ ਸੀ, ਅਗਲਾ ਕਹਿੰਦਾ ਯਾਰ ਕਿੱਥੋਂ ਕਰ ਲੂ, ਮਜ਼ਾਕ ਮਜ਼ਾਕ ਸਮਝਦਾ ਸੀ ਅਗਲਾ।
ਮਤਲਬ ਪਹਿਲੇ ਪਹਿਲੇ ਮਜ਼ਾਕ ਦਾ ਪਾਤਰ ਵੀ ਬਣੇ ਹੋ।
ਹਾਂਜੀ ਹਾਂਜੀ, ਮੜੇ ਆ।
ਹੂੰ
ਫਿਰ ਮੈਂ ਸਾਡੇ ਇੰਜਣ ਪਿਆ ਸੀਗਾ, ਮੈਂ ਕਿਹਾ ਕੋਈ ਚੀਜ਼ ਵੱਖਰੀ ਕਰੀਏ ਜਿਹੜੀ ਅੱਜ ਤਾਈਂ ਕਿਸੇ ਨੇ ਦੇਖੀ ਨਾ ਹੋਵੇ।
ਹੂੰ
ਅਤੇ ਫਿਰ ਬਹੁਤ ਟਾਈਮ ਲੱਗ ਗਿਆ ਇਹਨੂੰ ਸੋਚਣ ਦੇ, ਸੋਚਦੇ ਨੂੰ ਤਾਂ ਮੈਨੂੰ ਸਾਲ ਹੀ ਹੋ ਗਿਆ ਸੀ ਇਹਨੂੰ ਸੋਚਦੇ ਨੂੰ, ਅਤੇ ਬਣਾਉਣ ਨੂੰ ਵੀ ਮੈਨੂੰ ਤਿੰਨ ਚਾਰ ਮਹੀਨੇ ਲੱਗ ਹੀ ਗਏ ਇਹਦੇ 'ਤੇ।
ਹੂੰ ਠੀਕ ਹੈ, ਮਤਲਬ ਹੂੰ ਹੂੰ
ਹਲੇ ਵੀ ਇਹ ਰੈਡੀ ਨਹੀਂ ਹੈਗਾ ਪੂਰਾ, ਹਲੇ ਵੀ ਇਹ ਚੱਲੀ ਜਾਂਦਾ। ਜਿਵੇਂ ਜਿਵੇਂ ਕੋਈ ਕਮੀ ਆਉਂਦੀ ਉਵੇਂ ਉਵੇਂ ਕੰਮ ਕਰੀ ਜਾਂਦੇ ਅੱਗੇ ਅੱਗੇ, ਅਤੇ ਜਾਣੀ ਦੀ ਰੈਡੀ ਨਹੀਂ ਕਹਿ ਸਕਦੇ ਹਲੇ ਪੂਰਾ ਇਹਨੂੰ।
ਹੂੰ ਮਤਲਬ ਕਿ ਤੁਹਾਨੂੰ ਹਲੇ ਵੀ ਇਹਦੇ ਵਿੱਚ ਕਮੀਆਂ ਲੱਗਦੀਆਂ ਨੇ, ਪਰ ਦੇਖਣ ਵਾਲੇ ਨੂੰ ਜੇਕਰ ਮੈਂ ਕਹਾਂ ਨਵਜੋਤ, ਤਾਂ ਇਹ ਕੰਪਲੀਟ ਲੱਗਦਾ ਤੇ ਇਦਾਂ ਲੱਗਦਾ ਕਿ ਬਹੁਤ ਹੀ ਡਿਫਰੈਂਟ ਤੇ ਬੜਾ ਯੂਨੀਕ ਡਿਜ਼ਾਈਨ ਆ।
ਕਮੀਆਂ ਲੱਗ ਰਹੀਆਂ, ਹਾਂਜੀ।
ਜੇਕਰ ਮੈਂ ਅ, ਜੇਕਰ ਮੈਂ ਸਪੈਸੀਫਿਕਲੀ ਡਿਜ਼ਾਈਨਿੰਗ ਦੀ ਗੱਲ ਕਰਾਂ ਤਾਂ ਜਿਹੜੇ ਆਮ ਮੋਟਰਸਾਈਕਲ ਹੁੰਦੇ ਨੇ ਉਹਨਾਂ ਨਾਲੋਂ ਬਿਲਕੁਲ ਵੱਖਰਾ, ਬਿਲਕੁਲ ਵੱਖਰਾ ਡਿਜ਼ਾਈਨ ਆ।
ਹਾਂਜੀ ਹਾਂਜੀ, ਵੱਖਰਾ ਡਿਜ਼ਾਈਨ ਆ।
ਤੇ ਇਹ ਡਿਜ਼ਾਈਨਿੰਗ ਦਾ ਤੁਸੀਂ ਕਿੱਥੋਂ ਦੀ, ਤੁਹਾਡਾ ਸਰੋਤ ਕੀ ਸੀ, ਜਾਂ ਤੁਸੀਂ ਆਪੇ ਡਿਜ਼ਾਈਨਿੰਗ ਕੀਤੀ, ਤੁਸੀਂ ਕਿ- ਕਿੱਦਾਂ ਪੈਨ ਪੇਪਰ ਤੇ ਡਿਜ਼ਾਈਨ ਕੀਤਾ ਇਹ ਸਾਰਾ?
ਹਾਂਜੀ, ਇਹ ਆਪਾਂ ਖੁਦ ਡਿਜ਼ਾਈਨ ਕੀਤੇ ਆ ਸਾਰੇ ਆਪਦੇ, ਸਾਰਾ ਕਸਟਮ ਹੀ ਆਪਣਾ ਡਿਜ਼ਾਈਨ ਜਿੰਨਾ ਵੀ ਆ, ਜਿੰਨਾ ਬਾਈਕ ਦਾ, ਇਹ ਸਾਰਾ ਆਪਣਾ ਡਿਜ਼ਾਈਨ ਖੁਦ ਦਾ।
ਹੂੰ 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 ਠੀਕ ਹੈ, ਤੇ ਮਤਲਬ ਡਿਜ਼ਾਈਨਿੰਗ ਨੂੰ ਕਿੰਨਾ ਸਮਾਂ, ਕਦੋਂ ਸ਼ੁਰੂ ਕੀਤੀ ਸੀ, ਕਿਹੜੇ ਵੇਲੇ ਸ਼ੁਰੂ ਕੀਤੀ ਸੀ ਡਿਜ਼ਾਈਨਿੰਗ ਤੇ?
ਹਾਂਜੀ। ਡਿਜ਼ਾਈਨਿੰਗ ਨੂੰ ਮੈਂ ਲਾ ਲਓ ਟੈਂਥ 'ਚ ਪੜ੍ਹਦਾ ਹੁੰਦਾ ਸੀ ਉਦੋਂ, ਹੁਣ ਮੈਂ ਪਲੱਸ ਟੂ 'ਚ ਹਾਂ, ਅਤੇ ਲੱਗ ਹੀ ਗਿਆ, ਬਹੁਤ ਟਾਈਮ ਲੱਗ ਗਿਆ ਡਿਜ਼ਾਈਨ ਕਰਦਿਆਂ ਨੂੰ ਵੀ, ਹਲੇ ਵੀ ਜਾਣੀ ਦੀ ਚੱਲੀ ਜਾਂਦੇ ਆ ਡਿਜ਼ਾਈਨ।
ਠੀਕ ਹੈ। ਹੂੰ ਤੇ ਮਤਲਬ ਇਹਦੇ ਵਿੱਚ ਹਾਲੇ ਵੀ ਤੁਸੀਂ ਟਰਾਂਸਫਾਰਮੇਸ਼ਨਸ, ਮੋਡੀਫਿਕੇਸ਼ਨਸ ਕਰ ਸਕਦੇ ਹੋ ਡਿਜ਼ਾਈਨ?
ਹਾਂਜੀ, ਕਰ ਸਕਦੇ ਹਾਂ, ਕਰੀ ਜਾਂਦੇ ਹਾਂ ਹਲੇ, ਬਸ ਹੁਣ ਗੇਅਰ ਸਿਸਟਮ ਦੀ ਥੋੜ੍ਹੀ ਕਰਨੀ ਆ ਟਰਾਂਸਲੇਸ਼ਨ।
ਠੀਕ ਹੈ।
ਹਾਂਜੀ
ਤੇ ਜੇ ਮੈਂ ਤੁਹਾਡੀ ਪੜ੍ਹਾਈ ਬਾਰੇ ਜਿਵੇਂ ਤੁਸੀਂ ਜ਼ਿਕਰ ਕੀਤਾ ਨਵਜੋਤ, ਤੁਸੀਂ ਹੁਣ ਟੈਂਥ 'ਚ ਸ਼ੁਰੂ ਕੀਤਾ ਸੀ ਤੇ ਹੁਣ ਹੁਣ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਹਾਂਜੀ। ਹੁਣ ਮੈਂ ਪਲੱਸ ਟੂ 'ਚ ਪੜ੍ਹਦਾ।
ਤੇ ਤੇ ਹੁਣ ਫਿਰ ਸਟੱਡੀ ਦੇ ਨਾਲ ਨਾਲ ਆਹ ਸ਼ੌਂਕ ਵੀ ਆਪਣਾ ਕੈਰੀ ਕਰ ਰਹੇ ਹੋ।
ਹਾਂਜੀ ਹਾਂਜੀ, ਨਾਲ ਨਾਲ ਹੈ, ਹਾਂਜੀ।
ਠੀਕ ਹੈ, ਤੇ ਇਹ ਸ਼ੌਂਕੀਆ ਤੌਰ ਤੇ ਤੁਸੀਂ ਇਸ ਨੂੰ ਅੱਗੇ ਲੈ ਕੇ ਜਾਓਗੇ?
ਹਾਂਜੀ, ਇਹ ਸ਼ੌਂਕੀਆ ਤੌਰ 'ਤੇ ਹੀ ਆ।
ਕੁਝ ਪਲਾਨ ਕੀਤਾ ਕਿ ਇਹਨੂੰ ਅੱਗੇ ਵੀ ਲੈ ਕੇ ਜਾਣਾ, ਕਿ ਇਸੇ ਚੀਜ਼ ਨੂੰ ਪ੍ਰੋਫੈਸ਼ਨ ਬਣਾਉਣਾ?
ਹਾਂਜੀ ਹਾਂਜੀ, ਕਰੀ ਜਾਂਦੇ ਅੱਗੇ ਵੀ। ਜੇ ਕਿਸੇ ਨੇ ਵੀ, ਆਪਾਂ ਤਾਂ ਕਹਿੰਦੇ ਹਾਂ ਵੀ ਕੋਈ ਕਿਸੇ ਨੇ ਵੀ ਕਸਟਮ ਕਰਾਉਣੀ ਹੋਵੇ ਬਾਈਕ, ਆਪਾਂ ਕਰਾਂਗੇ।
ਹੂੰ
ਜਿਹੋ ਜਿਹਾ ਮਰਜ਼ੀ ਮੋਡੀਫਿਕੇਸ਼ਨ ਕੋਈ ਵੀ ਕਰਾਉਣੀ ਹੋਵੇ, ਆਪਾਂ ਕਰਦੇ ਹਾਂ।
ਹੂੰ
ਜ਼ਿਆਦਾਤਰ ਆਪਣਾ ਕਸਟਮ ਦਾ ਹੀ ਕੰਮ ਆ।
ਠੀਕ ਹੈ।
ਜੇ ਕਿਸੇ ਨੇ ਵੀ ਕੋਈ ਵੀ ਬਾਈਕ 'ਚ ਕਸਟਮਾਈਜੇਸ਼ਨ ਕਰਾਉਣੀ, ਆਪਾਂ ਕਰਾਂਗੇ।
ਹੂੰ ਜੇ ਨਵਜੋਤ ਮੈਂ ਇਹਦੇ ਸਪੈਸੀਫਿਕਲੀ ਪਾਰਟਸ ਦੀ ਗੱਲ ਕਰਾਂ, ਜਿਵੇਂ ਕਿ ਅਸੀਂ ਦਰਸ਼ਕਾਂ ਨੂੰ ਵੀ ਤਸਵੀਰਾਂ ਦੇ ਵਿੱਚ ਵੀ ਦਿਖਾਵਾਂਗੇ ਕਿ ਸਟਾਰਟ ਜਿਹੜਾ ਉਹ ਤੁਸੀਂ ਹੱਥ ਨਾਲ ਇਹਨੂੰ ਸਟਾਰਟ ਕਰਦੇ ਹੋ।
ਹਾਂਜੀ, ਇਹ ਆਪਾਂ ਦੇਸੀ ਲੁੱਕ ਰੱਖੀ ਆ, ਜਿਵੇਂ ਰੀਜਨਲ ਇੰਜਨ ਸਟਾਰਟ ਹੁੰਦੇ ਆ।
ਠੀਕ ਹੈ।
ਹਾਂਜੀ, ਲਾਉਣ ਨੂੰ ਆਪਾਂ ਇਹਨੂੰ ਸੈਲਫ ਕਰ ਸਕਦੇ ਸੀ, ਆਟੋਮੈਟਿਕ ਜਾਣ ਕੇ ਨਹੀਂ ਕੀਤਾ ਸੀ।
ਹੂੰ।
ਵੀ ਦੇਸੀ ਲੁੱਕ ਅਸੀਂ ਦਿਖਾਉਣੀ ਚਾਹੁੰਦੇ ਹਾਂ ਵੀ ਲੋਕਾਂ ਨੂੰ ਵੀ ਇਹ ਪੁਰਾਣੇ ਇੰਜਣ ਸੀਗੇ, ਐਂ ਸਟਾਰਟ ਹੁੰਦਾ ਸੀ।
ਮੈਂ ਦੇਖਿਆ ਤੁਹਾਡਾ ਪਿੰਡ ਵੀ ਬਹੁਤ ਸੋਹਣਾ, ਤੁਸੀਂ ਘਰ-ਬਾਰ ਵੀ ਤੁਹਾਡਾ ਦੇਖਿਆ, ਦਰਸ਼ਕਾਂ ਨੂੰ ਵੀ ਦਿਖਾਵਾਂਗੇ।
ਹਾਂਜੀ।
ਤੇ ਉਹ ਮੈਂ ਇਹ ਚੀਜ਼ ਦੇ- ਮਹਿਸੂਸ ਕੀਤੀ ਹੈ, ਤੁਸੀਂ ਮਿੱਟੀ ਦੇ ਨਾਲ ਕਾਫੀ ਜੁੜੇ ਹੋਏ ਹੋ ਤੇ ਜਿਵੇਂ ਤੁਸੀਂ ਕਿਹਾ ਦੇਸੀ ਲੁੱਕ ਰੱਖਣੀ ਹੈ, ਕੁਝ ਵੀ ਉਹ ਨਹੀਂ, ਤੇ ਉਸੇ ਤੋਂ ਇਨਸਪਾਇਰ ਹੋ ਕੇ ਤੁਸੀਂ ਕੀਤਾ।
ਹਾਂਜੀ ਹਾਂਜੀ ਹਾਂਜੀ। ਹਾਂਜੀ, ਇਹ ਉਸੇ ਤੋਂ ਹੀ ਵੀ ਇਹ ਪੁਰਾਣੀ ਯਾਦਗਾਰ ਸੀ ਸਾਡੇ ਦਾਦਾ ਜੀ ਦੀ, ਉਹਨੂੰ ਕਾਇਮ ਕੀਤਾ, ਇਹ ਸਾਂਭ ਕੇ ਰੱਖਿਆ ਹੋਇਆ ਸੀ ਇੰਜਣ।
ਹੂੰ।
ਤੇ ਇਹ ਅਸੀਂ ਕਿਹਾ ਵੀ ਪਿਆ ਖਰਾਬ ਹੀ ਹੁੰਦਾ, ਵੀ ਇਹਨੂੰ ਕੰਮ ਲਿਆ ਜਾਵੇ ਇਹਦੇ ਤੋਂ।
ਮਤਲਬ ਕਿ ਇਹ ਤੁਹਾਡੇ ਦਾਦਾ ਜੀ ਦੇ ਵੇਲੇ ਦਾ ਇੰਜਨ ਪਿਆ ਹੋਇਆ ਸੀ।
ਹਾਂਜੀ, ਉਦੋਂ ਦਾ ਇੰਜਣ ਆ।
ਉਦੋਂ ਉਦੋਂ ਕੀ ਵਰਤੋਂ ਹੁੰਦੀ ਸੀ ਇਸ ਇੰਜਨ ਦੀ?
ਉਦੋਂ ਇਹ ਬਸ ਮੱਝਾਂ ਨੂੰ ਪੱਠੇ ਪੁੱਠੇ ਕੁਤਰਨ ਤੇ ਲਾਇਆ ਹੁੰਦਾ ਇਹ ਇੰਜਣ ਪਿੰਡਾਂ 'ਚ ਤਾਂ।
ਹੂੰ।
ਤੇ ਬਹੁਤ ਲੋਕ ਇਹਨਾਂ ਤੋਂ ਕੰਮ ਲੈਂਦੇ ਆ, ਕੋਈ ਵੀ ਮਸ਼ੀਨਰੀ ਦਾ ਕੰਮ ਲੋਕ ਲੈਂਦੇ ਆ ਇਹਨਾਂ ਤੋਂ।
ਹੂੰ।
ਪਰ ਆਪਾਂ ਪੱਠਿਆਂ ਦਾ ਲੈਂਦੇ ਹੁੰਦੇ ਸੀ। ਫਿਰ ਪੱਠਿਆਂ ਅੱਜ ਕੱਲ੍ਹ ਇਲੈਕਟ੍ਰੋਨਿਕ ਮੋਟਰਾਂ ਆ ਗਈਆਂ, ਉਹਨਾਂ ਤੇ ਕਰਤੀਆਂ ਮਸ਼ੀਨਾਂ।
ਹੂੰ।
ਇਹਨੂੰ ਹੋ ਵੀਹ ਸਾਲ ਹੋ ਗਏ ਸੀ, ਐਂ ਬੰਦ ਹੀ ਪਿਆ ਸੀ ਇੰਜਣ।
ਠੀਕ ਹੈ।
ਤੇ ਫਿਰ ਅਸੀਂ ਕਿਹਾ ਵੀ ਇਹਨੂੰ ਕੰਮ ਕਰੀਏ ਇਹਦਾ।
ਉਸ ਤੋਂ ਬਾਅਦ ਵੀ ਤੁਸੀਂ ਮਤਲਬ ਵੀਹ ਸਾਲਾਂ ਤੋਂ ਬਾਅਦ ਵੀ ਇਹਨੂੰ ਚਲਾ ਦਿੱਤਾ ਇਸ।
ਹਾਂਜੀ, ਚਲਾ ਦਿੱਤਾ, ਹਾਂਜੀ।
ਠੀਕ ਹੈ। ਨਵਜੋਤ, ਜਿਵੇਂ ਅ, ਅ, ਮੋਟਰਸਾਈਕਲ ਦੇ ਪਾਰਟਸ ਦੀ ਗੱਲ ਕਰਾਂ ਤਾਂ ਥੋੜਾ ਸਾਨੂੰ ਦੱਸੋ, ਜਿਵੇਂ ਤੁਸੀਂ ਸਪੀਡੋਮੀਟਰ ਵੀ ਬਹੁਤ ਪੁਰਾਣਾ, ਜਿਵੇਂ ਪਹਿਲੇ ਮੋਟਰਸਾਈਕਲਾਂ ਦੇ ਵਿੱਚ ਹੁੰਦਾ, ਜਾਂ ਫਿਰ ਪਹਿ ਮੈਨੂੰ ਲੱਗਦਾ ਪਹਿਲੇ ਮੋਟਰਸਾਈਕਲਾਂ ਦੇ ਵਿੱਚ ਵੀ ਨਹੀਂ ਸੀ ਹੁੰਦਾ।
ਹਾਂਜੀ।
ਪੈਟਰੋਲ ਦੀ ਟੈਂਕੀ ਦੀ ਗੱਲ ਕਰਾਂ ਤੇ ਇਹ ਵੀ ਬਿਲਕੁਲ ਵੱਖਰੀ, ਜੇ ਥੋੜਾ ਸਾਨੂੰ ਐਕਸਪਲੇਨ ਕਰੋ ਦਰਸ਼ਕਾਂ ਨੂੰ ਕਿੱਦਾਂ ਮਤਲਬ ਇਹ ਤੁਸੀਂ।
ਨਹੀਂ ਇਹ ਹਾਂਜੀ, ਇਹ ਜਿਹੜਾ ਸਪੀਡੋਮੀਟਰ ਆ, ਇਹ ਆਮ ਆਪਣੇ ਟਰੈਕਟਰਾਂ 'ਚ ਆਉਂਦਾ ਪੁਰਾਣੇ ਮਹਿੰਦਰਾ ਟਰੈਕਟਰਾਂ 'ਚ ਹੁੰਦਾ, ਇਹ ਉਹਦਾ ਲਾਇਆ ਆ।
ਹੂੰ। ਠੀਕ ਹੈ। ਠੀਕ ਹੈ।
ਸੁੱਚਾਂ ਵਾ ਜਿਹੜੀਆਂ, ਇਹ ਹਿੰਦੁਸਤਾਨ ਟਰੈਕਟਰ ਦੀਆਂ ਪੁਰਾਣੀਆਂ ਸੁੱਚਾਂ ਨੇ।
ਅੱਛਾ।
ਤੇ ਜਿਹੜੀ ਇਹ ਤੇਲ ਵਾਲੀ ਟੈਂਕੀ ਦੀ ਗੱਲ ਕਰਦੇ ਆ, ਇਹ ਆਪਾਂ ਪਾਈਪ ਤੋਂ ਤਿਆਰ ਕੀਤੀ ਆ, ਲੋਹੇ ਦਾ ਪਾਈਪ ਸੀਗਾ ਪੰਜ ਇੰਚੀ, ਉਹਦੇ ਤੋਂ ਤਿਆਰ ਕੀਤੀ ਹੋਈ ਟੈਂਕੀ ਆ ਇਹ।
ਹੂੰ। ਹੂੰ। ਠੀਕ ਹੈ। ਤੇ ਇਹਦੀ ਕਪੈਸਿਟੀ ਕਿੰਨੀ ਟੈਂਕੀ ਦੀ?
ਹਾਂਜੀ, ਇਹਦੀ ਪੰਜ ਕੁ ਲੀਟਰ ਦੀ ਕਪੈਸਿਟੀ ਹੈਗੀ ਆ।
ਮਤਲਬ ਆਮ ਮੋਟਰਸਾਈਕਲਾਂ ਵਾਂਗੂ ਹੀ ਕਪੈਸਿਟੀ ਇਹਦੀ ਰੱਖੀ ਹੈ।
ਹਾਂਜੀ ਹਾਂਜੀ, ਆਮ ਦੀ ਥੋੜ੍ਹੀ ਜ਼ਿਆਦਾ ਹੁੰਦੀ ਆ, ਆਪਾਂ ਇਹਦੀ ਘੱਟ ਰੱਖੀ ਹੈ ਕਿਉਂਕਿ ਇਹਦੀ ਐਵਰੇਜ ਥੋੜ੍ਹੀ ਜ਼ਿਆਦਾ ਆ ਨਾ।
ਠੀਕ ਹੈ। ਓਕੇ।
ਹਾਂਜੀ।
ਤੇ ਜੇਕਰ ਮੈਂ ਅੱਗੇ ਆ ਐਗਜ਼ੌਸਟ ਫੈਨ ਦੀ ਗੱਲ ਕਰਾਂ, ਇਹ ਸਪੈਸੀਫਿਕਲੀ ਬਹੁਤ ਧਿਆਨ ਖਿੱਚਦਾ ਆ, ਇਹਦਾ ਕੀ ਕੰਮ ਹੈ ਇਸ ਮੋਟਰਸਾਈਕਲ ਦੇ ਵਿੱਚ?
ਇਹਦਾ ਕੰਮ ਹੈ, ਇਹ ਵਾਟਰ ਕੂਲਰ ਇੰਜਣ ਆ, ਇਹ ਪਾਣੀ ਨਾਲ ਇੰਜਣ ਠੰਡਾ ਹੁੰਦਾ, ਪਾਣੀ ਇਹਦੇ 'ਚ ਸਰਕੂਲੇਟ ਕਰਦਾ, ਇਹ ਫੈਨ ਪਾਣੀ ਨੂੰ ਠੰਡਾ ਕਰਦਾ।
ਓਕੇ। ਠੀਕ ਹੈ।
ਹਾਂਜੀ, ਇਹ ਵੀ ਆਪਾਂ ਕਾਰ ਦਾ ਯੂਜ਼ ਕੀਤਾ, ਮਰੂਤੀ ਕਾਰ ਦਾ, ਇਹ ਆਪਾਂ ਉਹਦਾ ਯੂਜ਼ ਕੀਤਾ।
ਹੂੰ। ਠੀਕ ਹੈ। ਤੇ ਜੇ ਮੈਂ ਅੱਗੇ ਟਾਇਰਸ ਦੀ ਜਾਂ ਪਿਛਲੇ ਟਾਇਰਸ ਵੀ ਤੁਸੀਂ ਬਹੁਤ ਸੋਹਣੇ ਸੋਹਣੇ ਰੱਖੇ ਹੋਏ ਨੇ।
ਹਾਂਜੀ, ਇਹ ਟਾਇਰ ਵਗੈਰਾ ਸਾਰੇ ਜੀਪ ਦੇ ਹੀ ਆ, ਜਿਹੜੀ ਆਪਣੀ ਵਿੱਲੀ ਜੀਪ ਹੁੰਦੀ ਹੈ, ਇਹ ਦੋਵੇਂ ਟਾਇਰ ਉਹਦੇ ਆ।
ਇਹ ਹੂੰ। ਠੀਕ ਹੈ। ਤੇ ਅੱਗੇ ਲਾਈਟ ਤੁਸੀਂ ਜਿਹੜੀ ਆ ਉਹ ਵੀ ਬਹੁਤ ਅਟਰੈਕਟਿਵ।
ਇਹ ਵੀ ਜੀਪ ਦੀ ਟਾਇਰ ਆ, ਹਾਂਜੀ, ਲਾਈਟ ਆ।
ਠੀਕ ਹੈ। ਤੇ ਹੈਂਡਲਸ ਵੀ ਤੁਸੀਂ ਆਪ ਕੀਤੇ ਆ, ਬਣਾਏ ਆਪ ਨੇ ਹੈਂਡਲਸ ਇਹਦੇ?
ਹਾਂਜੀ, ਹੈਂਡਲ ਵੀ ਸਾਰੇ ਆਪ ਬਣਾਏ ਆ।
ਮੈਨੂੰ ਪਤਾ ਲੱਗਿਆ ਕਿ ਇਸ ਮੋਟਰਸਾਈਕਲ ਦਾ ਹਾਰਨ ਬਹੁਤ ਸੋਹਣਾ ਵੱਜਦਾ, ਉਹ ਵੀ ਆਪਾਂ ਕੋਸ਼ਿਸ਼ ਕਰਾਂਗੇ ਕਿ ਸੁਣੀਏ।
ਹਾਂਜੀ,
ਤੇ ਨਵਜੋਤ, ਜੇ ਮੈਂ ਸਪੈਸੀਫਿਕਲੀ ਇੱਥੇ ਜੇ ਨਜ਼ਰ ਮਾਰਾਂ, ਇੱਕ ਇੱਥੇ ਵੱਡਾ ਜਿਹਾ ਪਾਰਟ ਨਜ਼ਰ ਆਉਂਦਾ, ਇਹ ਜਿਹੜੀਆਂ ਬੈਲਟਸ ਨੇ ਇਹ ਕੁਝ ਨਜ਼ਰ ਆਉਂਦੀਆਂ, ਇੱਕ ਵੱਡੀ ਸਾਰੀ ਪਾਈਪ ਆ, ਇਹ ਇਹ ਕਿੱਦਾਂ ਐਕਸਪਲੇਨ ਕਰੋਗੇ ਇਹਨੂੰ, ਕਿੱਦਾਂ ਦੱਸੋਗੇ ਥੋੜਾ ਜਿਹਾ?
ਇਹ ਪਾਣੀ ਵਾਲਾ ਪੱਖਾ ਕਹਿ ਸਕਦੇ ਹਾਂ, ਪਾਣੀ ਨੂੰ ਸਰਕੂਲੇਟ ਕਰਦਾ ਇੰਜਣ 'ਚ ਸਾਰਾ, ਇੱਥੋਂ ਦੀ ਪਾਣੀ ਅੰਦਰ ਜਾਂਦਾ, ਇੱਧਰ ਦੀ ਬਾਹਰ ਆਉਂਦਾ ਇੰਜਣ 'ਚੋਂ, ਇਹ ਉਹਨੂੰ ਪਾਣੀ ਨੂੰ ਸਰਕੂਲੇਟ ਕਰਦਾ ਇੰਜਣ ਬੈਲਟ।
ਹੂੰ। ਠੀਕ ਹੈ। ਤੇ ਨੀਚੇ ਤੱਕ ਇਹ ਸਾਰਾ ਮਤਲਬ ਇੰਜਨ ਹੀ ਹੈ?
ਹਾਂਜੀ, ਇਹ ਸਾਰਾ ਇੱਥੋਂ ਤੱਕ ਇੰਜਣ ਹੀ ਹੈ ਸਾਰਾ।
ਠੀਕ ਹੈ। ਤੇ ਆਹ ਇਹ ਪਲੇਟਸ ਸਟਾਰਟ ਹੋਣ ਦੇ ਵਿੱਚ।
ਇਹ ਸਟਾਰਟ, ਹਾਂਜੀ, ਇਹ ਪਾਣੀ ਦਾ ਪੱਖੇ ਦੀਆਂ ਨੇ।
ਠੀਕ ਹੈ। ਤੇ ਜੇ ਆਹ ਵਾਲੀ ਮੈਂ ਬੈਲਟ ਦੀ ਗੱਲ ਕਰਾਂ ਤਾਂ ਇਹ ਵੀ ਕਾਫੀ ਅਟਰੈਕਟਿਵ ਲੱਗ ਰਹੀ ਆ, ਇਹਦਾ ਕੀ ਸੀਨ ਹੈ?
ਹਾਂਜੀ। ਇਹ ਜਿਵੇਂ ਆਪਣੇ ਬਾਈਕ ਦੇ ਪਿੱਛੇ ਚੇਨ ਆਉਂਦੀ ਆ, ਇਹ ਉਹ ਰੋਲ ਦਿੰਦੀ ਆ।
ਹੂੰ।
ਇਹ ਆਪਣਾ ਹੈਗਾ ਬੈਲਟ ਸਿਸਟਮ।
ਠੀਕ ਹੈ।
ਇਹ ਬੈਲਟ ਆ ਇੱਕ ਹਿਸਾਬ ਦੀ, ਇਹਦੇ ਨਾਲ ਹੀ ਮੇਨ ਪਿਛਲਾ ਟਾਇਰ ਚੱਲਦਾ।
ਠੀਕ ਹੈ, ਤੇ ਜੇ ਅ, ਮੈਂ ਸਲੈਂਸਰ ਦੀ ਗੱਲ ਕਰਾਂ, ਸਲੈਂਸਰ ਇਹਦੇ ਵਿੱਚ ਤੁਸੀਂ ਲਾਇਆ ਜਾਂ ਕਿੱਥੇ ਕਿੱਦਾਂ ਲਾਇਆ ਉਹ?
ਹਾਂਜੀ। ਸਲਾਂਸਰ ਆਪਣੇ ਆਹ ਦੇ ਦੋ ਜਾਂਦੇ ਆ ਸਿੱਧੇ, ਮੇਨ ਚੈਸੀ ਵਾਲੇ ਜਿਹੜੇ ਪਾਈਪ ਆ ਉਹਨਾਂ ਵਿੱਚ ਦੀ ਹੀ ਬਣਾਇਆ। ਪਿੱਛੇ ਆ ਜਿਹੜੇ ਦੋ, ਇਹ ਸਲਾਂਸਰ ਹੀ ਆ।
ਠੀਕ ਹੈ। ਹੂੰ ਹੂੰ ਤੇ ਜੇ ਮੈਂ ਗੱਲ ਕਰਾਂ ਪੈਟਰੋਲ ਪੈਂਦਾ ਕਿੱਥੋਂ ਆ, ਤੇ ਇੱਥੋਂ ਹੀ ਇੱਥੋਂ ਹੀ ਪਊਗਾ?
ਇੱਥੋਂ ਹੀ, ਹਾਂਜੀ, ਇੱਥੋਂ ਹੀ ਪੈਂਦਾ ਪੈਟਰੋਲ।
ਇਹ ਪੈ- ਪੈਟਰੋਲ ਪੈਣਾ ਇੱਥੋਂ ਹੀ?
ਪੈਟਰੋਲ ਨਹੀਂ, ਇਹ ਡੀਜ਼ਲ ਆ।
ਇਹ ਡੀਜ਼ਲ ਹੈ।
ਡੀਜ਼ਲ ਤੇ ਚੱਲਦਾ, ਹਾਂਜੀ।
ਅੱਛਾ, ਮਤਲਬ ਇਹਦੀ ਮਾਈਲੇਜ ਵਗੈਰਾ ਦਾ ਫਿਰ ਕੀ ਸਿਸ
ਮਾਈਲੇਜ ਇਹਦੀ ਹੋਈ ਜਾਂਦੀ ਆ ਪੰਜਾਹ ਸੱਠ ਕੁ ਦੀ ਹੈਗੀ ਆ ਮਾਈਲੇਜ ਇਹਦੀ।
ਠੀਕ ਹੈ, ਤੇ ਜੇ ਮੈਂ ਕਹਾਂ ਕਿ ਕਿੰਨੇ ਕਿਲੋਮੀਟਰਸ ਇਹਨੂੰ ਆਪਾਂ ਐਕਸਟਰੀਮ ਚਲਾ ਸਕਦੇ, ਮਤਲਬ ਜੇ ਮੈਂ ਕਹਾਂ ਕਿ ਅੱਜ ਮੈਂ ਇਹ ਮੋਟਰਸਾਈਕਲ ਲੈ ਕੇ ਜਾਣਾ ਤੇ ਕਿੰਨੇ ਕਿਲੋਮੀਟਰ ਮੈਂ ਐਕਸਟਰੀਮ ਚਲਾ ਸਕਦੀ ਹਾਂ, ਮੈਕਸਿਮਮ ਕਿੰਨੇ ਕਿਲੋਮੀਟਰ ਚਲਾ ਸਕਦੀ ਹਾਂ?
ਇਹ ਤਾਂ ਜੀ ਦੇਖੋ, ਹਲੇ ਅਸੀਂ ਵੀ ਨਹੀਂ ਚਲਾਇਆ, ਹਲੇ ਅਸੀਂ ਵੀ ਟਰਾਇਲ ਹੀ ਲੈਂਦੇ ਹਾਂ। ਬਾਹਲਾ ਰੋਡ 'ਤੇ ਤਾਂ ਅਸੀਂ ਡਰਦੇ ਵੀ ਨਹੀਂ ਕੱਢਦੇ, ਕਿਉਂਕਿ ਅੱਜ ਕੱਲ੍ਹ ਇਹ ਬੈਨ ਆ ਇਹ ਚੀਜ਼ਾਂ। ਆਪਾਂ ਆਪਦੇ ਸ਼ੌਂਕੀਆ ਤੌਰ 'ਤੇ ਤਿਆਰ ਕੀਤਾ ਹੋਇਆ।
ਠੀਕ ਹੈ। ਹਾਂ।
ਅਸੀਂ ਤਾਂ ਜਿਵੇਂ ਐ ਖੇਤਾਂ ਖੂਤਾਂ 'ਚ, ਨੇੜੇ ਤੇੜੇ ਪਿੰਡਾਂ 'ਚ ਜਾ ਆਈਦਾ ਬਸ।
ਠੀਕ ਹੈ।
ਤੇ ਐਂ ਤਾਂ ਇਹਨੂੰ ਜਿੰਨਾ ਮਰਜ਼ੀ ਚਲਾਓ, ਵੀਹ ਕਿਲੋਮੀਟਰ ਚਲਾਓ, ਤੀਹ ਚਲਾਓ, ਐਂ ਨਹੀਂ ਕੋਈ ਚੱਕਰ ਹੈਗਾ।
ਹੂੰ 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 ਠੀਕ ਹੈ, ਤੇ ਜੇ ਅ, ਨਵਜੋਤ ਮੈਂ ਗੱਲ ਕਰਾਂ ਕਿ ਇਹਦੇ weight ਦੀ, ਕਿਉਂਕਿ ਦੇਖਣ ਨੂੰ ਪਾਰਟਸ ਕਾਫੀ ਹੈਵੀ ਨੇ, ਕਾਫੀ ਹੈਵੀ ਪਾਰਟਸ ਲੱਗੇ ਹੋਏ ਨੇ ਸਾਰੇ, ਇਹਦਾ weight proper ਮੈਂ ਪੁੱਛਾਂ ਤੇ ਕਿੰਨਾ ਆ ਜਾਂਦਾ?
ਹਾਂਜੀ। ਇਹਦਾ weight ਦੇਖੋ ਢਾਈ ਕੁਆਂਟਲ ਇਹਦਾ ਸਾਰੇ ਦਾ ਵਜਨ ਆ।
ਹੂੰ ਹੂੰ
ਕੁਆਂਟਲ ਦਾ ਤਾਂ ਇਕੱਲਾ ਇੰਜਣ ਹੀ ਆ, ਤੇ ਜਾਣੀ ਦੀ ਦੋ ਬੁਲਟਾਂ ਜਿੰਨਾ ਕਹਿ ਸਕਦੇ ਹਾਂ ਆਪਾਂ ਇਹਦਾ ਵਜਨ ਹੈਗਾ ਇਕੱਲੇ ਦਾ।
ਠੀਕ ਹੈ, ਮਤਲਬ ਦੋ ਬੁਲੇਟਸ ਜਿੰਨਾ ਵਜ਼ਨ ਹੈ।
ਹਾਂਜੀ, ਹੈਗਾ।
ਜੇ ਮੈਂ ਅ, ਨਵਜੋਤ ਗੱਲ ਕਰਾਂ, ਜਿਵੇਂ ਆਪਣੇ ਪੰਜਾਬ ਪੁਲਿਸ ਦੇ ਵਿੱਚ ਵੀ ਮੈਂ ਅ, ਮੋਟਰਸਾਈਕਲ ਜਿਹੜੇ ਉਹ ਹੈਵੀ ਦਿੱਤੇ ਜਾਂਦੇ ਆ, ਤੇ ਜੇਕਰ ਇਹਨੂੰ ਤੁਸੀਂ ਗਵਰਨਮੈਂਟ ਤੋਂ ਅਪਰੂਵ ਕਰਾ ਲੈਂਦੇ ਹੋ ਤਾਂ ਇਹ ਉਹਨਾਂ ਚੀਜ਼ਾਂ ਦੇ ਵਿੱਚ ਫੋਰਸਸ ਨੂੰ ਦਿੱਤੇ ਜਾ ਸਕਦਾ ਇੱਦਾਂ ਦਾ ਮੋਟਰਸਾਈਕਲ?
ਹੈਵੀ ਦਿੱਤੇ ਜਾਂਦੇ ਆ, ਹਾਂਜੀ।
ਉਹਨਾਂ ਨੂੰ ਇਹ ਕਰਾ ਕਰ ਸਕਦੇ ਹੋ ਵੀ ਵੀ ਮਤਲਬ ਇੱਦਾਂ ਦੀ ਡਿਜ਼ਾਈਨਿੰਗ ਵਾਲਾ ਮੋਟਰਸਾਈਕਲ?
ਨਹੀਂ, ਹਾਂ ਹਾਂ, ਆਪਾਂ ਡਿਜ਼ਾਈਨ ਕਰ ਸਕਦੇ ਹਾਂ, ਇੱਦੂ ਜਿਹੋ ਜਿਹਾ ਮਰਜ਼ੀ ਡਿਜ਼ਾਈਨ ਹੋ ਜਾਵੇ, ਆਪਾਂ ਕਰਾਂਗੇ ਡਿਜ਼ਾਈਨ ਉਹੋ ਜਿਹਾ ਵੀ।
ਮਤਲਬ ਜੇਕਰ ਮੈਂ ਕਹਾਂ ਕਿ ਇਹੀ ਮੋਟਰਸਾਈਕਲ ਉਹਨਾਂ ਦੇ ਕੰਮ ਆ ਸਕਦਾ ਮੋਡੀਫਾਈ ਹੋ ਕੇ?
ਹਾਂ, ਹੋ ਸਕਦਾ ਇਹ ਕੰਮ ਆ ਸਕਦਾ।
ਠੀਕ ਹੈ, ਜਿਵੇਂ ਹੁਣ ਆਪਾਂ ਨਾ ਫੋਰਨ ਦੇ ਵਿੱਚ ਵੀ ਦੇਖਦੇ ਹਾਂ, ਉਹਨਾਂ ਦੇ ਮੋਟਰਸਾਈਕਲਸ ਦੇ ਵਿੱਚ ਸਿਸਟਮਸ ਕੁਛ ਇੱਦਾਂ ਦੇ ਲੱਗੇ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਕਹਿ ਲਈਏ ਕਿ ਅ, ਸਾਹਮਣੇ ਵਾਲੇ ਦੀ ਨੰਬਰ ਪਲੇਟ ਹੁੰਦੀ ਆ, ਉਹ ਸਕੈਨ ਹੋ ਜਾਂਦੀ ਹੈ ਜਾਂ ਉੱਦਾਂ ਉਹ ਚੀਜ਼ਾਂ ਇਹਦੇ ਵਿੱਚ ਹੋ ਜਾਣਗੀਆਂ?
ਹਾਂਜੀ। ਹਾਂਜੀ। ਹਾਂਜੀ, ਉਹ ਫਿਰ ਇਹ ਅਪਰੂਵ ਹੋ ਜੂ ਨਾ ਗੌਰਮੈਂਟ ਵੱਲੋਂ, ਇਹ ਸਾਰਾ ਬਾਈਕ ਅਪਰੂਵ ਹੋਊਗਾ।
ਹੂੰ ਹੂੰ ਹੂੰ
ਇਹਦੇ ਟੈਸਟ ਲਏ ਜਾਣਗੇ ਸਾਰੇ, ਪੋਲਿਊਸ਼ਨ ਦਾ ਟੈਸਟ ਹੋਊਗਾ, ਰੋਡ 'ਤੇ ਸਾਰੇ ਟੈਸਟ ਹੋਣਗੇ, ਫਿਰ ਇਹ ਬਾਈਕ ਅਪਰੂਵ ਹੋਊਗਾ।
ਹੂੰ ਹੂੰ ਅਪਰੂਵ ਹੋ ਜਾਏਗਾ।
ਹਾਂਜੀ।
ਤੇ ਨਵਜੋਤ, ਜਦੋਂ ਤੁਸੀਂ ਅ, ਤਿਆਰ ਕੀਤਾ ਉਦੋਂ ਘਰਦਿਆਂ ਦਾ ਕੀ ਰਿਐਕਸ਼ਨ ਸੀਗਾ ਤੇ ਕਿੱਦਾਂ, ਮਤਲਬ ਅ, ਜਦੋਂ ਤੁਸੀਂ ਇਹਨੂੰ ਲੁੱਕ ਕੇ, ਤੁਹਾਡੇ ਮੰਮੀ ਤੋਂ ਮੈਂ ਸੁਣਿਆ ਤੁਸੀਂ ਇਹਨੂੰ ਲੁੱਕ ਕੇ ਤਿਆਰ ਕੀਤਾ, ਉਹ ਸਾਨੂੰ ਕਹਾਣੀ ਸੁਣਾਓ ਜ਼ਰਾ।
ਇਹ ਬਸ ਜਦੋਂ ਮੈਂ ਇੰਜਣ ਇਹ ਬਣਾਉਂਦਾ ਸੀ, ਇੰਜਣ ਸਾਰਾ ਨਵਾਂ ਬਣਾਇਆ, ਓਵਰਹਾਲ ਕੀਤਾ, ਅਤੇ ਕਈ ਵਾਰੀ ਗਾਲਾਂ ਵੀ ਪੈਂਦੀਆਂ ਹੁੰਦੀਆਂ ਸੀ ਬਈ ਇਹ ਐਵੇਂ ਤੂੰ ਪੈਸੇ ਖਰਾਬ ਕਰੀ ਜਾਂਦਾ, ਵੀ ਨਹੀਂ ਇਹ ਚੀਜ਼ ਬਣਨੀ ਹੈ ਨਾ, ਇਹਦਾ ਮੋਟਰਸਾਈਕਲ ਕਿੱਥੋਂ ਬਣ ਜੂ, ਕਿਸੇ ਨੇ ਤਾਂ ਅੱਜ ਤਾਈਂ ਬਣਾਇਆ ਨਹੀਂ।
ਹੂੰ। ਹਾਂ। ਹਾਂ। ਹਾਂ।
ਮੇਰਾ ਐਂ ਸੀਗਾ ਦਿਮਾਗ ਵੀ ਆਪਾਂ ਵੱਖਰਾ ਹੀ ਬਣਾਉਣੀ ਆ ਚੀਜ਼, ਵੀ ਜਿਹੜੀ ਚੀਜ਼ ਕਿਸੇ ਨੇ ਨਾ ਬਣਾਈ ਹੋਵੇ ਉਹ ਆਪਾਂ ਬਣਾਉਣੀ ਆ।
ਠੀਕ ਹੈ। ਠੀਕ ਹੈ।
ਅਤੇ ਪਹਿਲਾਂ ਤਾਂ ਘਰਦਿਆਂ ਨੇ ਊਂ ਬਹੁਤ ਕਿਹਾ ਵੀ ਵੀ ਨਾ ਤੂੰ ਪੈਸੇ ਖਰਾਬ ਕਰ। ਮੈਨੂੰ ਫਾਦਰ ਸਾਹਿਬ ਨੇ ਕਿਹਾ ਵੀ ਆਪਾਂ ਬੁਲਟ ਲੈ ਲੈਂਦੇ ਹਾਂ, ਵੀ ਤੂੰ ਨਾ ਪੈਸੇ ਖਰਾਬ ਕਰ।
ਵੀ ਮਤਲਬ ਆਪਾਂ ਬਣਿਆ ਬਣਾਇਆ ਸ਼ੌਂਕੀਆ ਤੌਰ ਤੇ ਮੋਟਰਸਾਈਕਲ, ਸ਼ੌਕੀਨੀ ਵਾਲਾ ਮੋਟਰਸਾਈਕਲ ਲੈ ਲੈਂਦੇ ਆ।
ਹਾਂ ਹਾਂ ਲੈ ਲੈਂਦੇ ਹਾਂ, ਵੀ ਤੂੰ ਨਾ ਖਰਾਬ ਕਰ।
ਹਾਂ, ਠੀਕ ਹੈ।
ਮੈਂ ਕਿਹਾ ਨਹੀਂ, ਆਪਦੀ ਚੀਜ਼ ਹੀ ਬਣਾਉਣੀ ਆ ਜੇ ਬਣਾਉਣੀ ਆ ਤਾਂ।
ਹੂੰ
ਅਤੇ ਫਿਰ ਚਲੋ ਜਦੋਂ ਮੈਂ ਸਾਰਾ ਸਮਝਾਇਆ ਫਾਦਰ ਸਾਹਿਬ ਨੂੰ ਵੀ, ਉਹਨਾਂ ਨੇ ਵੀ ਬਹੁਤ ਸਹਿਯੋਗ ਦਿੱਤਾ ਨਾਲ ਅਤੇ ਉਹਨਾਂ ਨੇ ਪੂਰੀ ਹੈਲਪ ਕੀਤੀ ਆ ਨਾਲ।
ਹੂੰ ਹੂੰ
ਅਤੇ ਫਿਰ ਅਸੀਂ ਦੋਵਾਂ ਜਣਿਆਂ ਨੇ ਰਲ ਕੇ, ਮੈਂ ਅਤੇ ਮੇਰੇ ਫਾਦਰ ਸਾਹਿਬ ਨੇ ਬਣਾਇਆ।
ਠੀਕ ਹੈ।
ਹਾਂਜੀ।
ਮਤਲਬ ਉਹਨਾਂ ਨੇ ਫੁੱਲ ਸਪੋਰਟ ਕਰਿਆ ਤੁਹਾਨੂੰ।
ਪੂਰੀ ਸਪੋਰਟ ਕੀਤੀ ਆ, ਹਾਂਜੀ।
ਤੇ ਜੇ ਮੈਂ ਅ, ਨਵਜੋਤ ਪੈਸਿਆਂ ਦੀ ਗੱਲ ਕਰਾਂ ਕਿ ਕਿੰਨੇ ਪੈਸੇ ਤੇ ਟੋਟਲ ਲੱਗੇ, ਉਹਦਾ ਕੋਈ ਆਈਡੀਆ ਤੁਸੀਂ ਦੇ ਸਕਦੇ ਹੋ?
ਫਿਰ ਹਾਂਜੀ। ਜੇ ਹਾਂਜੀ ਆਪਾਂ ਇਹਦਾ ਲਾਈਏ ਹਿਸਾਬ ਟੋਟਲ ਲੋਹੇ ਤੋਂ ਲੈ ਕੇ ਇੰਜਣ ਦਾ, ਕੱਲੀ ਕੱਲੀ ਚੀਜ਼ ਦਾ ਆਪਣਾ ਇਹ 'ਤੇ ਸੱਠ ਕੁ ਹਜ਼ਾਰ ਰੁਪਈਆ ਲੱਗ ਗਿਆ। ਅਤੇ ਜਿਹੜੀ ਸਾਡੀ ਮਿਹਨਤ ਆ ਦੋਵਾਂ ਜਣਿਆਂ ਦੀ, ਉਹਦਾ ਕੋਈ ਮੁੱਲ ਹੀ ਹੈ ਨਹੀਂ ਗਾ।
ਠੀਕ ਹੈ। ਉਹਦਾ ਤਾਂ ਕੋਈ ਮੁੱਲ ਨਹੀਂ, ਬਿਲਕੁਲ।
ਹਾਂਜੀ।
ਐਗਜ਼ੈਕਟਲੀ ਤੁਸੀਂ ਇਹੀ ਗੱਲ ਕਹੀ। ਹੁਣ ਜੇ ਮੰਨ ਲਓ ਕੱਲ ਨੂੰ ਕੋਈ ਆ ਕੇ ਕਹਿ ਦੇ ਵੀ ਸੱਠ ਹਜ਼ਾਰ 'ਚ ਸਾਨੂੰ ਇਹ ਮੋਟਰਸਾਈਕਲ ਦੇ ਦਿਓ, ਤਾਂ ਇਹ ਸੰਭਵ ਹੈ ਨਹੀਂ।
ਹਾਂਜੀ। ਹਾਂਜੀ।
ਠੀਕ ਹੈ, ਕਿਉਂਕਿ ਮਿਹਨਤ ਜਿਹੜੀ ਨਵਜੋਤ ਦੀ ਲੱਗੀ ਆ ਉਹ ਬਹੁਤ ਜ਼ਿਆਦੇ ਆ।
ਮਿਹਨਤ, ਹਾਂਜੀ। ਹਾਂ।
ਉਹ ਦਿਨ ਰਾਤ ਮੈਨੂੰ ਲੱਗਦਾ ਤੁਸੀਂ ਜਦੋਂ ਇਹਨੂੰ ਬਣਾਉਂਦੇ ਹੋਵੋਗੇ, ਰਾਤ ਹੁੰਦੀ ਹੋਣੀ ਆ, ਜਦੋਂ ਪੈਂਦੇ ਹੋਵੋਗੇ, ਫਿਰ ਤੁਹਾਡੇ ਮਨ 'ਚ ਹੁਣ ਵੀ ਕੱਲ ਮੈਂ ਐਂ ਕਰਕੇ ਦੇਖੂੰਗਾ।
ਹਾਂ। ਹਾਂ, ਸਾਰੀ ਰਾਤ ਦਿਮਾਗ 'ਚ ਉਹੀ ਘੁੰਮੀ ਜਾਂਦਾ ਸੀ ਸਾਨੂੰ, ਬਾਰਾਂ ਬਾਰਾਂ ਇੱਕ ਇੱਕ ਵਜੇ ਤਾਈਂ ਰਾਤ ਨੂੰ ਵੱਜ ਜਾਂਦਾ ਸੀ ਕੰਮ ਕਰਦਿਆਂ ਨੂੰ।
ਠੀਕ ਹੈ।
ਹਾਂਜੀ। ਵੀ ਉਹ ਸ਼ੌਂਕ ਹੀ ਇਹੋ ਜਿਹਾ ਸੀਗਾ ਵੀ ਟਾਈਮ ਦਾ ਪਤਾ ਹੀ ਨਹੀਂ ਸੀ ਲੱਗਦਾ ਵੀ ਕਦੋਂ ਹਨੇਰਾ ਹੋ ਗਿਆ।
ਤੇ ਹੂੰ ਨਵਜੋਤ, ਆਪਾਂ ਦੇਖਦੇ ਹਾਂ ਪੰਜਾਬ ਦੇ ਕੁੜੀਆਂ ਮੁੰਡੇ ਇਸ ਵੇਲੇ ਨਸ਼ਿਆਂ ਦੇ ਵਿੱਚ ਇੰਨੇ ਕੁ ਜ਼ਿਆਦਾ ਡੁੱਬ ਚੁੱਕੇ ਆ, ਜਾਂ ਕਹਿ ਲਓ ਮਾੜੀ ਸੰਗਤ, ਮਾੜੀਆਂ ਆਦਤਾਂ 'ਚ ਇੰਨਾ ਕੁ ਰੁੱਝ ਚੁੱਕੇ ਆ। ਉਸ ਉਹਨਾਂ ਸਮਿਆਂ ਦੇ ਵਿੱਚ ਤੁਸੀਂ ਅਜਿਹਾ ਇੱਕ ਕਹਿ ਲਓ ਕਿ ਇੱਕ ਮਿਸਾਲ ਕਾਇਮ ਕਰਤੀ ਕਿ ਪੰਜਾਬ ਦੇ ਵਿੱਚ ਅੱਜ ਵੀ ਉਹ ਨੌਜਵਾਨ ਮੌਜੂਦ ਨੇ ਜਿਹੜੇ ਹੱਥੀਂ ਕੰਮ ਕਰਕੇ, ਹੱਥੀਂ ਮਿਹਨਤਾਂ ਕਰਕੇ ਨਵੀਆਂ ਚੀਜ਼ਾਂ, ਨਵੀਆਂ ਤੋਂ ਨਵੀਆਂ ਚੀਜ਼ਾਂ, ਮੈਂ ਕਹੂੰਗੀ ਪਰਫੈਕਟ ਚੀਜ਼ਾਂ ਤਿਆਰ ਕਰ ਸਕਦੇ ਆ।
ਹਾਂਜੀ। ਹਾਂਜੀ।
ਉਹ ਉਹ ਇਸ ਬਾਰੇ ਕੀ ਕਹਿਣਾ ਚਾਹੋਗੇ?
ਇਸ ਬਾਰੇ ਆਪਾਂ ਤਾਂ ਸਾਰਿਆਂ ਨੂੰ ਇਹੀ ਰਾਏ ਦਿੰਦੇ ਹਾਂ ਵੀ ਜਿਹੜੇ ਆਪਣੇ ਜਿੰਨੇ ਵੀ ਪੰਜਾਬ ਦੇ ਨੌਜਵਾਨ ਮੁੰਡੇ ਆ, ਵਧੀਆ ਆਪਦਾ ਇੱਥੇ ਕੰਮ ਕਰੋ ਅਤੇ ਮਿਹਨਤ ਕਰੋ ਆਪਦੀ, ਦਸਾਂ ਨੌਹਾਂ ਦੀ ਕਿਰਤ ਆ, ਆਪਦੀ ਕਮਾਈ ਕਰੋ ਵਧੀਆ।
ਹੂੰ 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 ਤੇ ਜੇਕਰ ਜਿਹੜੇ ਨੌਜਵਾਨ ਨਸ਼ਿਆਂ ਵਾਲੇ ਪਾਸੇ ਜਾ ਰਹੇ, ਉਹਨਾਂ ਨੂੰ ਕੀ ਸੁਨੇਹਾ?
ਉਹਨਾਂ ਨੂੰ ਵੀ ਆਪਣਾ ਇਹੀ ਸੁਨੇਹਾ ਵੀ ਨਸ਼ਿਆਂ ਤੋਂ ਬਚੋ ਜਿੰਨਾ ਬਚ ਹੁੰਦਾ, ਆਪਦਾ ਦੂਰ ਹੋਵੋ, ਆਪਦਾ ਕੰਮ ਵਾਲੇ ਪਾਸੇ ਧਿਆਨ ਲਾਓ।
ਹੂੰ ਹੂੰ ਤੁਸੀਂ ਸਕੂਲ ਪੜ੍ਹਦੇ ਹੋ, ਤੁਹਾਡੇ ਨਾਲ ਵੀ ਮੁੰਡੇ ਕੁੜੀਆਂ ਹੋਣਗੇ, ਉਹਨਾਂ ਨੇ ਤੁਹਾਨੂੰ ਕਦੇ ਕਿਸੇ ਦੋਸਤ ਨੇ ਕਿਹਾ ਨਹੀਂ ਵੀ ਚੱਲ ਆ ਜਾ ਬਾਈ ਆਪਾਂ ਕੁਛ ਟਰਾਈ ਕਰੀਏ?
ਹਾਂਜੀ। ਹਾਂਜੀ। ਹੁੰਦੇ ਆ, ਬਸ ਆਪਾਂ ਜਿਵੇਂ ਯਾਰ ਬੇਲੀ ਖੜ੍ਹੇ ਆ ਹੁਣ ਆਪਣੇ ਆ ਵੀ ਯਾਰ ਆ, ਆਪਾਂ ਉਹ ਬੰਦੇ ਦਾ ਸਾਥ ਹੀ ਛੱਡ ਜਾਈਦਾ। ਇੱਕ ਵਾਰੀ ਜਿਹੜਾ ਕਹਿ ਗਿਆ ਆਪਾਂ ਉਹ ਬੰਦਾ ਨਹੀਂ ਮੁੜ ਕੇ ਬੁਲਾਈਦਾ।
ਮਤਲਬ ਕਿ ਸੰਗਤ ਆਪਾਂ ਚੰਗੀ ਰੱਖੀ ਹੈ।
ਹਾਂਜੀ। ਹਾਂਜੀ ਹਾਂਜੀ।
ਸੰਗਤ ਚੰਗੀ ਰੱਖੀ ਹੈ। ਤੇ ਮੰਮੀ ਖੁਸ਼ ਹੈ? ਮੰਮੀ ਜਦੋਂ ਦੇਖਦੇ ਆ?
ਹਾਂਜੀ, ਘਰਦੇ ਪੂਰੇ ਖੁਸ਼ ਆ, ਮੰਮੀ ਵੀ ਬਹੁਤ ਖੁਸ਼ ਆ।
ਠੀਕ ਹੈ।
ਹਾਂਜੀ।
ਮੈਂ ਤੁਹਾਡੇ ਮੰਮੀ ਤੋਂ ਸੁਣਿਆ ਵੀ ਦੀਦੀ ਹੋਣੀ ਪਹਿਲਾਂ ਤੁਹਾਨੂੰ ਡਾਂਟਦੇ ਹੁੰਦੇ ਸੀ, ਤੁਹਾਡੀਆਂ ਦੋ ਸਿਸਟਰਸ ਨੇ, ਨਵਜੋਤ ਦੀਆਂ ਦੋ ਸਿਸਟਰਸ ਵੀ ਨੇ, ਤੇ ਉਹ ਮੈਂ ਸੁਣਿਆ ਡਾਂਟਦੀਆਂ ਹੁੰਦੀਆਂ ਸੀ ਪਹਿਲੇ ਦੀਦੀਆਂ ਵੀ ਤੂੰ ਕੀ ਕੰਮ ਕਰਦਾ, ਤੇ ਹੁਣ ਕਿੱਦਾਂ ਦਾ ਮਹਿਸੂਸ ਕਰਦੀਆਂ ਨੇ ਉਹ?
ਹਾਂਜੀ ਹਾਂਜੀ। ਹਾਂ। ਹੁਣ ਉਹਨਾਂ ਨੂੰ ਵੀ ਲੱਗਦਾ ਵੀ ਹਾਂ ਵਾਕਈ ਕੋਈ ਚੀਜ਼ ਬਣਾਈ ਆ।
ਠੀਕ ਹੈ। ਕਿੱਦਾਂ ਤਾਰੀਫ ਕਿੱਦਾਂ ਕਰਦੀਆਂ ਹੁੰਦੀਆਂ ਨੇ?
ਹਾਂ। ਤਾਰੀਫ ਬਸ ਆਈ ਆ ਵੀ ਹਾਂ ਵੀ ਸਾਡੇ ਭਰਾ ਨੇ ਕੋਈ ਚੀਜ਼ ਬਣਾਈ ਆ, ਸਾਨੂੰ ਵਧੀਆ ਲੱਗਦਾ ਜਦੋਂ ਨੈੱਟ 'ਤੇ ਕੋਈ ਵੀਡੀਓ ਆਉਂਦੀ ਆ ਉਹਨਾਂ ਨੂੰ ਵੀ ਮਹਿਸੂਸ ਹੁੰਦਾ ਵੀ ਹਾਂ ਕੋਈ ਚੀਜ਼ ਬਣਾਈ ਆ।
ਕਦੇ ਉਹਨਾਂ ਨੇ ਨਹੀਂ ਕਿਹਾ ਵੀ ਸਾਨੂੰ ਝੂਟਾ ਦੇ ਦੇ ਇਹਦੇ ਤੇ, ਜਾਂ ਉਹਨਾਂ ਨੇ ਨਹੀਂ ਕਿਹਾ ਵੀ ਅਸੀਂ ਚਲਾਉਣਾ?
ਹਾਂ, ਉਹ ਆਪ ਆ ਕੇ ਦੇਖਦੀਆਂ ਚਲਾ ਕੇ, ਉਹਨਾਂ ਨੇ ਇੱਕ ਦਿਨ ਚਲਾ ਕੇ ਦੇਖਿਆ ਸੀਗਾ।
ਅੱਛਾ, ਠੀਕ ਹੈ।
ਹਾਂ, ਘਰੇ ਘਰੇ ਹੀ।
ਵੈਸੇ ਹੈਗਾ ਇਹ ਵਨ ਸੀਟਰ ਹੈ ਕਿ ਟੂ ਸੀਟਰ ਬਣਾ ਸਕਦੇ?
ਹਾਂਜੀ, ਨਹੀਂ ਇਹ ਆਪਾਂ ਹੁਣ ਵਨ ਹੀ ਰੱਖਾਂਗੇ, ਜਿਵੇਂ ਜ਼ਿਆਦਾਤਰ ਸਪੋਰਟਸ ਬਾਈਕ ਜਿੰਨੇ ਵੀ ਵੱਡੇ ਹਾਰਲੇ ਵਗੈਰਾ ਵਨ ਸੀਟ ਹੀ ਹੁੰਦੇ ਆ।
ਵਨ ਸੀਟਰ ਰੱਖਣਾ। ਜੀ ਬਿਲਕੁਲ। ਤੁਸੀਂ ਨਹੀਂ ਨਵਜੋਤ ਕਦੇ ਸੋਚਿਆ ਕਿ ਮੈਂ ਵੀ ਫੋਰਨ ਜਾਵਾਂ ਤੇ ਉੱਥੇ ਮੈਂ ਵੀ ਅ, ਅੱਗੇ ਉਹ ਜਦੋਂ ਉੱਥੇ ਜਾ ਕੇ, ਵੈਸੇ ਤਾਂ ਉੱਥੇ ਜਾ ਕੇ ਤਾਂ ਔਡ ਜੌਬਸ ਕਰਨੀਆਂ ਹੀ ਪੈਂਦੀਆਂ ਨੇ, ਪਰ ਅ, ਤੁਸੀਂ ਸੋਚਿਆ ਕਦੇ ਕਿ ਫੋਰਨ ਜਾਵਾਂ ਮੈਂ ਵੀ ਤੇ ਇਸ ਚੀਜ਼ ਨੂੰ ਉੱਥੇ ਜਾ ਕੇ ਡਿਵੈਲਪ ਕਰਾਂ?
ਹਾਂਜੀ ਹਾਂਜੀ। ਹਾਂਜੀ, ਸੋਚਿਆ ਤਾਂ ਹੋਇਆ ਵਾ ਬਈ ਆਪਾਂ ਉੱਥੇ ਜਾ ਕੇ ਵੀ ਬਣਾਈਏ, ਆਪਣਾ ਰਿਕਾਰਡ ਕਾਇਮ ਹੋਵੇ ਵੀ ਹਾਂ ਵੀ ਪੰਜਾਬ ਦਾ ਬੰਦਾ ਸੀਗਾ ਵੀ ਉਹਨੇ ਆਹ ਚੀਜ਼ ਬਣਾਈ ਆ।
ਹੂੰ। ਠੀਕ ਹੈ। ਤੇ ਨਵਜੋਤ, ਕਿਉਂਕਿ ਤੁਸੀਂ ਇੰਨਾ ਇੱਕ ਚੰਗਾ ਪ੍ਰੋਜੈਕਟ ਤਿਆਰ ਕਰ ਲਿਆ, ਤੇ ਜਦੋਂ ਪੰਜਾਬ ਦੇ ਵਿੱਚ ਦੂਰ-ਦੂਰ ਲੋਕਾਂ ਨੂੰ ਪਤਾ ਲੱਗਦਾ ਹੋਣਾ ਕਿ ਇਸ ਅ, ਪਿੰਡ ਦੇ ਮੁੰਡੇ ਨੇ ਇੱਕ ਕਹਿ ਲਓ ਨਵੀਂ ਮਿਸਾਲ ਕਾਇਮ ਕਰ ਦਿੱਤੀ ਹੈ, ਤੇ ਆਫਰਸ ਵੀ ਬੜੇ ਆਉਂਦੇ ਹੋਣੇ, ਕੰਪਨੀਜ਼ ਜਾਂ ਕਿਸੇ ਨੇ ਅਪਰੋਚ ਕੀਤਾ ਹੁਣ ਤੱਕ ਇਸ ਮੋਟਰਸਾਈਕਲ ਲਈ?
ਹਾਂਜੀ, ਦੋ ਜਣਿਆਂ ਨੇ ਆਪਣੇ ਅਪਰੋਚ ਕੀਤਾ ਬਾਈਕ ਨੂੰ।
ਹੂੰ।
ਇੱਕ ਆਪਣਾ ਵੀਰਾ ਕਮਲ ਗਰੇਵਾਲ ਆ ਲੁਧਿਆਣੇ ਤੋਂ।
ਸਿੰਗਰ ਜਿਹੜੇ?
ਹਾਂਜੀ, ਸਿੰਗਰ ਆ ਜਿਹੜੇ, ਉਹਨਾਂ ਦਾ ਸ਼ੂਟ ਆ ਆਪਣਾ ਨੈਕਸਟ ਮੰਥ, ਉਹਦੇ 'ਚ ਵੀ ਇਹ ਬਾਈਕ ਜਾਊਗਾ।
ਹੂੰ। ਠੀਕ ਹੈ। ਓਕੇ।
ਅਤੇ ਇੱਕ ਵੀਰਾ ਚੰਡੀਗੜ੍ਹ ਤੋਂ ਆ ਅਤੇ ਉਹ ਓਂਕਾਰ ਸਿੰਘ ਧਨੋਆ, ਉਹਨਾਂ ਨੂੰ ਆਪਾਂ ਖੁਦ ਬਾਈਕ ਕਸਟਮ ਕਰਕੇ ਦੇਣੀ ਆ, ਉਹਨਾਂ ਦਾ ਜਿਹੜਾ ਨੈਕਸਟ Song ਆ ਰਿਹਾ ਉਹਦੇ ਲਈ ਆਪਾਂ।
ਹੂੰ। ਹੂੰ। ਹੂੰ ਹੂੰ। ਹੂੰ। ਠੀਕ ਹੈ। ਮੈਂ ਇੱਕ ਤੁਹਾਡੀ Instagram ਤੇ ਵੀਡੀਓ ਵੀ ਦੇਖੀ ਹੈ, ਉਹਦੇ ਵਿੱਚ ਤਾਂ ਕਮਲ ਗਰੇਵਾਲ ਆਪ ਹੀ ਬਾਈਕ ਸਟਾਰਟ ਕਰ ਰਹੇ ਹੋ, ਇਹੀ ਬਾਈਕ ਆ?
ਹਾਂਜੀ। ਹਾਂਜੀ ਹਾਂਜੀ, ਉਹ ਇਹੀ ਬਾਈਕ ਆ ਜਿਹੜੀ ਉਹਨਾਂ ਨੇ ਰੀਲ ਪਾਈ ਸੀਗੀ।
ਠੀਕ ਹੈ। ਤੇ ਉਹ ਮਤਲਬ ਤੁਹਾਡੇ ਘਰ ਵੀ ਆ ਕੇ ਗਏ, ਤੁਹਾਨੂੰ ਮਿਲ ਕੇ ਗਏ?
ਹਾਂਜੀ। ਹਾਂਜੀ, ਉਹ ਆ ਕੇ ਗਏ, ਮਿਲ ਕੇ ਗਏ ਸੀ, ਬੈਠੇ ਸੀਗੇ। ਹਾਂਜੀ।
ਅੱਛਾ, ਕੀ ਗੱਲਾਂ ਬਾਤਾਂ ਹੋਈਆਂ ਫਿਰ?
ਗੱਲਾਂ ਬਾਤਾਂ ਉਹੀ, ਉਹ ਬਾਈਕ ਹੀ ਤੁਹਾਡੇ ਆਪਣੇ ਤੁਸੀਂ ਜਿਵੇਂ ਤੁਸੀਂ ਆਏ ਹੋ ਉਵੇਂ ਬਾਈਕ ਦੇਖਣ ਆਏ ਸੀਗੇ, ਉਹਨਾਂ ਨੂੰ ਬਹੁਤ ਵਧੀਆ ਲੱਗੀ ਅਤੇ ਫਿਰ ਉਹ ਕਹਿੰਦੇ ਆਪਾਂ ਜਸਟ ਇੱਕ ਸ਼ੋਰਟ ਵੀਡੀਓ ਲੈਂਦੇ ਹਾਂ ਅਤੇ ਆਪਾਂ ਵੀ ਪਬਲਿਕ ਦੇ ਰਿਐਕਸ਼ਨ ਦੇਖਾਂਗੇ, ਜੇ ਆਪਾਂ ਨੂੰ ਵੀਡੀਓ 'ਤੇ ਵਧੀਆ ਵਿਊ ਵਗੈਰਾ ਆਏ ਤਾਂ ਆਪਾਂ ਇਹਨੂੰ ਗਾਣੇ 'ਚ ਜ਼ਰੂਰ ਲਿਆਵਾਂਗੇ।
ਠੀਕ ਹੈ। ਹੂੰ। ਹੂੰ। ਠੀਕ ਹੈ।
ਅਤੇ ਉਹ ਫਿਰ ਸਾਡੀ ਰੀਲ ਸੀ ਜਿਹੜੀ ਉਹ ਟਰੈਂਡਿੰਗ 'ਚ ਰਹੀ ਆ ਬਹੁਤ ਟਾਈਮ, ਅਤੇ ਉਸ ਕਰਕੇ ਹੁਣ ਅਸੀਂ ਇਹ ਗਾਣੇ 'ਚ ਲੈ ਕੇ ਜਾ ਰਹੇ ਹਾਂ।
ਜੀ। ਹੂੰ। ਤੇ ਅ, ਜੇ ਮੈਂ ਆਉਣ ਵਾਲੇ ਪ੍ਰੋਜੈਕਟ ਦੀ ਗੱਲ ਕਰਾਂ ਅ, ਨਵਜੋਤ, ਕਿਉਂਕਿ ਕਿਉਂਕਿ ਤੁਸੀਂ ਜਵਾਨ ਹੋ, ਤੁਸੀਂ ਯੰਗ ਹੋ, ਤੁਹਾਡਾ ਜਜ਼ਬਾ ਇੱਕ ਤੁਹਾਡੇ ਅੰਦਰ, ਤੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਪ੍ਰੋਜੈਕਟ ਸੋਚਿਆ, ਇਸ ਨੂੰ ਅੱਗੇ ਲੈ ਕੇ ਜਾਣਾ, ਕੀ ਕੀ ਪਲੈਨਿੰਗਸ ਨੇ ਮਨ ਦੇ ਵਿੱਚ?
ਹਾਂਜੀ। ਅੱਗੇ ਬਸ ਸੋਚ ਰਹੇ ਹਾਂ ਵੀ ਜਿਵੇਂ ਆਪਾਂ ਇੱਦੂ ਹੋਰ ਵੀ ਹੁਣ ਬਾਈਕਸ ਇੱਕ ਤਿਆਰ ਕਰੀਏ, ਇੱਕ ਹੋਰ ਬਾਈਕ ਤਿਆਰ ਕਰੀਏ, ਉਹ ਇੱਦੂ ਨੈਕਸਟ ਲੈਵਲ ਹੋਊਗੀ ਜਿਹੜੀ ਆਪਾਂ ਕਰਨ ਲੱਗੇ ਹਾਂ।
ਹੂੰ। ਠੀਕ ਹੈ।
ਉਹਦਾ ਵੀ ਹੁਣ ਚੱਲੀ ਜਾਂਦਾ ਕੰਮ, ਅਤੇ ਉਹ ਵੀ ਆਪਣੀ ਐਂ ਇੱਦੂ ਜਿਵੇਂ ਹਾਰਲੇ ਟਾਈਪ ਆਉਂਦੇ, ਉਹ ਆਪਣੇ ਇੱਧਰ ਬਾਈਕਸ ਹੈ ਨਹੀਂ ਗੀਆਂ ਜਿਹੜੀਆਂ ਆਪਾਂ ਤਿਆਰ ਕਰ ਰਹੇ ਹਾਂ।
ਹੂੰ। ਹੂੰ। ਬਿਲਕੁਲ।
ਉਹ ਜ਼ਿਆਦਾਤਰ ਅਮੈਰੀਕਾ ਦੇ ਵਿੱਚ ਉਹੋ ਜਿਹੀਆਂ ਬਾਈਕਾਂ ਨੇ ਜਿਹੜੀ ਆਪਾਂ ਬਣਾਉਣੀਆਂ ਹੁਣ।
ਹੂੰ। ਤੇ ਜੇ ਮੈਂ ਕਲਰ ਸਪੈਸੀਫਿਕੇਸ਼ਨ ਦੀ ਗੱਲ ਕਰਾਂ ਨਵਜੋਤ, ਕਿਉਂਕਿ ਇਹਦੇ ਤੇ ਹਲੇ ਤੁਸੀਂ ਕਲਰ ਤੇ ਇੰਨਾ ਹਲੇ ਕੰਮ ਨਹੀਂ ਕੀਤਾ ਹੋਇਆ, ਤੇ ਕਲਰ ਤੁਹਾਡੀ ਆਪਣੀ ਖੁਦ ਦੀ ਚੁਆਇਸ ਕੀ ਆ ਕਿ ਕਲਰ ਕਿਹੜਾ ਹੋਣਾ ਚਾਹੀਦਾ ਬਾਈਕ ਦਾ?
ਹਾਂਜੀ। ਕਲਰ ਤਾਂ ਜੀ ਦੇਖੋ ਹਲੇ ਸੋਚੀ ਜਾਂਦੇ ਹਾਂ, ਵੈਸੇ ਬਹੁਤ ਜਣਿਆਂ ਦੇ ਸਾਨੂੰ ਐਂ ਮੈਸੇਜ ਆਏ ਸੀ ਬਾਈ ਇਹਨੂੰ ਰੰਗ ਨਾ ਕਰਿਓ, ਵੀ ਇਹ ਆਪਾਂ ਦੇਸੀ ਐਂ ਜ਼ਿਆਦਾ ਅਟਰੈਕਟਿਵ ਲੱਗਦਾ ਇਹ ਦੇਖਣ ਨੂੰ।
ਠੀਕ ਹੈ। ਵੀ ਰਾਅ ਰੱਖਣਾ ਇਹਨੂੰ।
ਹਾਂਜੀ, ਐਂ ਹੀ ਰੱਖਣਾ।
ਹੂੰ।
ਬਾਕੀ ਦੇਖਾਂਗੇ, ਕਿਉਂਕਿ ਜੇ ਐਂ ਰੱਖਿਆ ਤਾਂ ਇਹਨੂੰ ਜੰਗਾਲ ਪਊਗਾ ਨਾ ਸਾਰੇ ਨੂੰ, ਕਿਉਂਕਿ ਲੋਹਾ ਵਾ।
ਬਿਲਕੁਲ। ਹੂੰ।
ਕਰਾਂਗੇ ਇਹਨੂੰ ਰੰਗ, ਹਾਲੇ ਸੋਚਦੇ ਪਏ ਆ ਰੰਗ ਉਹੋ ਜਿਹਾ ਕਰਨਾ ਵੀ ਜਿਹੜਾ ਬਾਹਲਾ ਭੈੜਾ ਵੀ ਨਾ ਲੱਗੇ, ਪਤਾ ਹੀ ਨਾ ਲੱਗੇ ਰੰਗ ਕੀਤਾ।
ਹੂੰ।
ਤੇ ਪਿੰਡ ਵਾਲਿਆਂ ਦੇ ਨਵਜੋਤ ਕੀ ਰਿਐਕਸ਼ਨ ਹੁੰਦੇ ਆ, ਜਿਵੇਂ ਤੁਸੀਂ ਦੱਸਿਆ ਕਿ ਅਸੀਂ ਮੋਟਰ ਮੋਟਰ ਤੇ ਆਉਂਦੇ ਆ ਤੇ ਮੋ- ਪਿੰਡ ਵਾਲੇ ਕੁਝ ਕਹਿੰਦੇ ਆ, ਤਾਰੀਫ ਕਰ?
ਹਾਂਜੀ ਹਾਂਜੀ। ਪਿੰਡ ਵਾਲੇ ਵੀ ਬਸ ਹਾਂ ਵੀ ਜੇ ਕੋਈ ਮੋਟਰਸਾਈਕਲ 'ਤੇ ਸਾਹਮਣੇ ਆਉਂਦਾ ਵਾ, ਸਿੱਧਾ ਘੱਟ ਧਿਆਨ ਹੁੰਦਾ ਮੇਰੇ ਵੱਲ, ਵੱਧ ਹੁੰਦਾ ਮੋਟਰਸਾਈਕਲ ਵੱਲ।
ਹੂੰ। ਅੱਛਾ।
ਉਹਨੂੰ ਕਹਿਣਾ ਪੈਂਦਾ ਬਾਈ ਮੂਹਰੇ ਦੇਖ ਕੇ ਮਾੜਾ ਜਿਹਾ।
ਅੱਛਾ, ਉਹਨਾਂ ਨੂੰ ਅਲਰਟ ਕਰਨਾ ਪੈਂਦਾ।
ਹਾਂ, ਅਲਰਟ ਕਰਨਾ ਪੈਂਦਾ ਪਹਿਲੋਂ।
ਠੀਕ ਹੈ।
ਪਿੰਡ ਵਾਲੇ ਜਦੋਂ ਕੋਈ ਚੀਜ਼ ਲੰਘਦੀ ਆ ਮੋੜ ਤੋਂ, ਐਂ ਲੋਕ ਖੜ੍ਹ ਖੜ੍ਹ ਵੇਂਹਦੇ ਆ ਵੀ ਹਾਂ ਕੋਈ ਚੀਜ਼ ਲੰਘੀ ਸੀ।
ਕੋਈ ਚੀਜ਼ ਆਉਂਦੀ ਹੈ। ਮਤਲਬ ਹੁਣ ਜਦੋਂ ਵਿਆਹ ਸ਼ਾਦੀਆਂ ਤੇ ਜਾਂਦੇ ਜਾਂਦੇ ਹੋ ਤੇ ਉਹ ਨਵਜੋਤ ਗਿੱਲ, ਉਹ ਮੋਟਰਸਾਈਕਲ ਵਾਲਾ ਮੁੰਡਾ ਵੱਜਦਾ ਕਿ ਨਹੀਂ?
ਹਾਂ। ਹਾਂ। ਹਾਂ, ਸਹੀ ਗੱਲ ਆ।
ਉਸ ਉਹੀ ਉਹੀ ਨਾਮ ਪੈ ਗਿਆ ਹੁਣ, ਉਹੀ ਨਾਮ ਪੈ ਗਿਆ।
ਉਹੀ, ਹਾਂਜੀ, ਉਹੀ। ਹਾਂਜੀ ਹਾਂਜੀ।
ਘਰਦਿਆਂ ਨੂੰ ਵੀ, ਮੰਮੀ ਵੀ ਆ ਕੇ ਦੱਸਦੇ ਹੋਣੇ ਆ ਵੀ ਫਲਾਣਾ ਅੱਜ ਤੇਰੇ ਬਾਰੇ ਪੁੱਛਦਾ ਸੀ।
ਹਾਂ, ਉਹ ਸਾਡੇ ਘਰੇ ਆਂਟੀ ਆਉਂਦੇ ਹੁੰਦੇ ਆ, ਉਹ ਮੈਂ ਜਦੋਂ ਕੋਈ ਵੀ ਅਪਡੇਟ ਇੰਸਟਾ 'ਤੇ ਦਿੰਦਾ ਵਾ, ਉਹ ਮੇਰੀਆਂ ਰੀਲਾਂ ਹਰ ਇੱਕ ਰੀਲਾਂ ਦਿੰਦੇ ਆ, ਉਹ ਮੰਮੀ ਨੂੰ ਉਹਦੀ ਆ ਕੇ ਦੱਸਦੇ ਆ ਵੀ ਨਵ ਅੱਜ ਐਂ ਕਰਨ ਲੱਗਾ, ਨਵ ਐਂ ਕਰਨ ਲੱਗਾ।
ਹਾਂ। ਠੀਕ ਹੈ।
ਮੰਮੀ ਮੰਮੀ ਨੂੰ ਸਮਾਂ ਦੀ ਹਾਲੇ ਪਤਾ ਨਹੀਂ ਹੁੰਦਾ ਵੀ ਕੀ ਕਰਨ ਲੱਗਾ।
ਅੱਛਾ, ਮਤਲਬ ਮੰਮੀ ਨੂੰ ਬਾਹਰੋਂ ਪਤਾ ਲੱਗਦਾ।
ਉਹ ਸਾਰੀ ਅਪਡੇਟ ਦੱਸ ਦਿੰਦੇ ਆਂਟੀ। ਹਾਂਜੀ। ਹਾਂਜੀ।
ਮਤਲਬ ਕਹਿ ਲਈਏ ਕਿ ਪਿੰਡ ਵਾਲੇ ਪੂਰਾ ਧਿਆਨ ਰੱਖਦੇ ਆ।
ਹਾਂਜੀ ਹਾਂਜੀ।
ਚਲੋ ਵਧੀਆ ਗੱਲ ਆ। ਕੋਈ ਖਾਸ ਸੁਨੇਹਾ ਨਵਜੋਤ ਤੁਸੀਂ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਦੇਣਾ ਚਾਹੁੰਦੇ ਹੋ?
ਖਾਸ ਸੁਨੇਹਾ ਜੀ ਆਪਣਾ ਇਹੀ ਆ ਬਈ ਕੋਈ ਵੀ ਆਪਾਂ ਕੰਮ ਕਰਦੇ ਹਾਂ, ਵੀ ਆਪਾਂ ਕਹਿ ਸਕਦੇ ਹਾਂ ਰੱਬ ਤੋਂ ਨੀਵੇਂ ਹੋ ਕੇ ਕਰੋ, ਹਉਮੈ ਨਹੀਂ ਆਉਣੀ ਚਾਹੀਦੀ ਬੰਦੇ 'ਚ।
ਹੂੰ। ਹੂੰ।
ਅਸੀਂ ਹੁਣ ਇੱਕ ਬੰਦੇ ਤੋਂ ਕੋਈ ਪਾਰਟ ਵਗੈਰਾ ਹੀ ਪੁੱਛੇ ਸੀਗੇ, ਆਪਾਂ ਚੱਲ ਨਾਂ ਨਹੀਂ ਲੈਂਦੇ ਉਹਦਾ, ਅਤੇ ਉਹ ਬੰਦੇ ਦਾ ਚਲੋ ਆਪਾਂ ਕੰਮ ਬਹੁਤ ਵਧੀਆ ਚੱਲ ਪਿਆ ਰੱਬ ਦੀ ਕਿਰਪਾ ਨਾਲ, ਆਪਾਂ ਤਾਂ ਕਹਿੰਦੇ ਹੋਰ ਰੱਬ ਉਹਨੂੰ ਵਧਾਵੇ।
ਹੂੰ। ਜੀ।
ਅਤੇ ਉਹ ਤੋਂ ਜੇ ਕੋਈ ਐਂ ਫਿਰ ਤਕੜਾ ਬੰਦਾ ਹੁੰਦਾ ਮੂਹਰਲਾ, ਉਹ ਤੋਂ ਕੋਈ ਜੇ ਚੀਜ਼ ਪੁੱਛੀਏ ਅਗਲਾ ਦੁੱਗਣਾ ਰੇਟ ਲਾ ਕੇ ਆਪਾਂ ਨੂੰ ਦੱਸਦਾ।
ਦੱਸਦਾ।
ਉਹ ਚੀਜ਼ ਆਪਾਂ ਕਹਿਣਾ ਚਾਹੁੰਦੇ ਹਾਂ ਵੀ ਆਪਾਂ ਨੂੰ ਵੀ ਐਂ ਹਉਮੈ ਨਹੀਂ ਕਰਨੀ ਚਾਹੀਦੀ ਵੀ ਸਾਡਾ ਕੰਮ ਚੱਲ ਪਿਆ ਸੀ ਹੁਣ ਰੇਟ ਵਧਾ ਤੇ।
ਹੂੰ।
ਅਤੇ ਰੇਟ ਮੈਂ ਉਹਦਾ ਸਾਈਡ ਤੋਂ ਵੀ ਪਤਾ ਕਰ ਲਿਆ ਸੀਗਾ। ਮੈਂ ਕਿਹਾ ਚੱਲ ਆਪਣੇ ਉਹ ਨੇੜੇ ਆ ਵੀ ਆਪਾਂ ਉਹ ਬੰਦੇ ਤੋਂ ਪੁੱਛ ਲੈਂਦੇ ਹਾਂ ਜੇ ਆਪਾਂ ਨੂੰ ਮਿਲ ਜੇ ਸਮਾਨ।
ਹੂੰ। ਹੂੰ।
ਅਤੇ ਉਹਦਾ ਫਿਰ ਰੇਟ ਹੀ ਬਹੁਤ ਜ਼ਿਆਦਾ ਦੱਸੇ ਉਹਨੇ।
ਮਤਲਬ ਹਉਮੈ ਆ ਗਈ ਉਹਨਾਂ ਨੂੰ।
ਹਉਮੈ ਆ ਗਈ ਵੀ ਇੱਕ ਹਿਸਾਬ ਦੀ, ਹਉਮੈ ਨਹੀਂ ਕਹਿ ਸਕਦੇ ਵੀ ਚਲੋ ਅਗਲੇ ਦੀ ਮਰਜ਼ੀ ਆ, ਮਨ ਉਹਨਾਂ ਦਾ ਵੀ ਕਿਵੇਂ ਉਹਨਾਂ ਨੂੰ ਲੱਗਿਆ।
ਹੂੰ। ਹੂੰ।
ਅਤੇ ਬਸ ਆਪਣਾ ਇਹੀ ਸੁਨੇਹਾ ਵੀ ਰੱਬ ਤੋਂ ਨੀਵੇਂ ਹੋ ਕੇ ਰਹੋ ਜੇ ਕਿਸੇ ਨੇ ਵੀ ਰਹਿਣਾ।
ਹੂੰ। ਹੂੰ। ਘਰ ਦੇ ਵੀ ਇਹੀ ਸਿਖਾਉਂਦੇ ਆ?
ਹਾਂਜੀ, ਘਰ ਦੇ ਵੀ ਇਹੀ ਸਿਖਾਉਂਦੇ ਆ।
ਮੰਮੀ ਵੀ ਇਹੀ ਕਹਿੰਦੇ ਹੋਣੇ ਆ ਵੀ ਨੈਟ ਕਰੋ।
ਹਾਂ ਹਾਂ, ਘਰ ਦੇ ਤਾਂ ਇਹੀ ਕਹਿੰਦੇ ਵੀ ਫੁਕਰੀ ਨਹੀਂ ਮਾਰਨੀ, ਐਂ ਨਹੀਂ ਕਰਨਾ, ਜੋ ਨਹੀਂ ਕਰਨਾ।
ਹਾਂ।
ਭੈਣਾਂ ਵੀ ਮੇਰੀਆਂ ਐਂ ਕਹਿੰਦੀਆਂ ਹੁੰਦੀਆਂ ਇਹ ਐਵੇਂ ਫੁਕਰੀ ਮਾਰੀ ਜਾਂਦਾ ਨੈੱਟ 'ਤੇ ਰੀਲਾਂ ਪਾਉਂਦਾ ਐਂ ਜਿਉਂ।
ਅੱਛਾ।
ਅਤੇ ਮੈਂ ਕਹਿਣਾ ਚਲੋ ਕੋਈ ਨਹੀਂ, ਆਪਾਂ ਕਿਹੜਾ ਵੀ ਗਾਣੇ ਵੀ ਆਪਾਂ ਚੱਕਵੇਂ ਲਾ ਕੇ ਪਾਉਂਦੇ ਹਾਂ, ਆਪਾਂ ਤਾਂ ਆਪਦੀ ਜਿਹੜੀ ਚੀਜ਼ ਬਣਾ ਰਹੇ ਹਾਂ ਆਪਾਂ ਤਾਂ ਉਹਦੀ ਪਾਉਂਦੇ ਹਾਂ ਵੀ ਜਾਂ ਮੈਂ ਆਪਦੀਆਂ ਹੀ ਪਾਈ ਜਾਂਦਾ ਰੀਲਾਂ।
ਉਹਦੇ ਪਾਉਂਦੇ। ਹਾਂ, ਠੀਕ ਹੈ।
ਅਤੇ
ਸੋ ਮਤਲਬ ਨੀਵੇਂ ਹੋ ਕੇ ਰਹਿਣਾ ਤੁਹਾਡਾ ਇੱਕ ਮਕਸਦ ਆ ਜ਼ਿੰਦਗੀ ਦਾ।
ਹਾਂਜੀ, ਨੀਵੇਂ ਹੋ ਕੇ ਰਹੋ, ਆਪਾਂ ਤਾਂ ਕਹਿੰਦੇ ਇਹੀ, ਰੱਬ ਤੋਂ ਡਰ ਕੇ ਰਹੋ।
ਠੀਕ ਹੈ। ਸੋ ਬਹੁਤ ਚੰਗਾ ਲੱਗਿਆ ਨਵਜੋਤ ਦੇ ਨਾਲ ਗੱਲਬਾਤ ਕਰਕੇ।
ਹਾਂਜੀ।
ਇਹਨਾਂ ਦਾ ਮੋਟਰਸਾਈਕਲ ਵੀ ਅਸੀਂ ਦੇਖਿਆ ਤੇ ਨਾਲੇ ਸਾਰੀ ਗੱਲਬਾਤ ਕੀਤੀ ਇਹਨਾਂ ਨੇ, ਡਿਟੇਲਿੰਗ ਜਿਹੜੀ ਹੈ ਸਾਰੀ ਮੋਟਰਸਾਈਕਲ ਦੀ ਦਿੱਤੀ ਹੈ, ਨਾਲ ਇਹਨਾਂ ਨੇ ਆਪਣੀ ਜ਼ਿੰਦਗੀ ਦਾ ਮਕਸਦ ਦੱਸਿਆ। ਸੋ ਸਾਥੀਓ, ਇਹ ਸੀ ਅਸੀਂ ਅੱਜ ਪਿੰਡ ਮਹਿਣਾ ਵਿਖੇ ਨਵਜੋਤ ਗਿੱਲ ਹੋਰਾਂ ਦੇ ਨਾਲ। ਸੋਹਣਾ ਮੋਟਰਸਾਈਕਲ ਇਹਨਾਂ ਨੇ ਤਿਆਰ ਕੀਤਾ। ਵਾਹਿਗੁਰੂ ਇਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ। ਸੋ ਹਾਜ਼ਰ ਹੋਵਾਂਗੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਧੰਨਵਾਦ।